ਜਿਹੜੇ ਹੁਣ ਤੱਕ ਤਿੰਨ ਸੌ ਦੇ ਕਰੀਬ ਜਿਹੜੇ ਪਰਿਵਾਰ ਆ ਉਹ ਅਸੀਂ ਕੱਢ ਚੁੱਕੇ, ਉਹਦੇ 'ਚ ਬਹੁਤ ਜ਼ਿਆਦਾ ਕ੍ਰਿਟੀਕਲ ਕੇਸ ਜਿਹੜੇ।
ਬਜ਼ੁਰਗ ਹੈ, ਇਕੱਲੇ ਫਸੇ ਹੋਏ ਹੈ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਮੈਂ ਫੋਨ ਕਿਹਨੂੰ ਕਰਾਂ, ਇਹ ਵੀ ਨਹੀਂ ਪਤਾ ਲੱਗ ਰਿਹਾ, ਤੇ ਫੋਨ ਵੀ ਨਹੀਂ ਹੁੰਦੇ, ਫੋਨ ਵੀ ਨਹੀਂ ਹੁੰਦੇ, ਕਰਨਾ ਕਿਹਨੂੰ ਇਹ ਵੀ ਨਹੀਂ ਪਤਾ।
ਹੂੰ ਬੜਿਆਂ ਦੇ ਕੋਲ ਤੇ ਫੋਨ ਵੀ ਨਹੀਂ ਹੁੰਦੇ ਜਿਹੜੇ ਬਜ਼ੁਰਗ ਹੁੰਦੇ ਨੇ ਪਿੰਡਾਂ ਦੇ ਵਿੱਚ। ਹੂੰ ਜੀ
ਇਕੱਲੇ ਐ, ਉਧਰੋਂ ਮਕਾਨ ਨੂੰ ਤਰੇੜਾਂ ਆ ਰਹੀਆਂ, ਉੱਪਰ ਕੋਈ ਛੱਤ ਪਰ ਚੜਿਆ ਹੋਇਆ। ਉਹ ਜਿਹੜੇ ਸਾਡੇ ਮੈਂਬਰ ਨੌਜਵਾਨ ਸਾਰੇ ਹੀ ਨਾ ਪਾਣੀ ਦੇ ਵਿੱਚ ਜਾਂ ਥੱਲੇ ਥੱਲੇ ਹੀ ਚਲੇ ਜਾਂਦੇ ਕਈ ਵਾਰ ਪਾਣੀ ਦਸ ਦਸ ਫੁੱਟ ਹੋਣਾ ਪਾਣੀ, ਫੇਰ ਉੱਪਰ ਨੂੰ ਆਉਂਦੇ ਆ ਜੇ ਛਾਲ ਮਾਰਦੇ ਆ ਨਾ, ਪਤਾ ਨਹੀਂ ਲੱਗਦਾ ਕਿ ਵਾਰ ਪਾਣੀ ਦਾ ਵਹਾਅ ਤੇਜ਼ ਬੜਾ ਹੁੰਦਾ।
ਹਾਂਜੀ
ਇਹਨਾਂ ਦੀ ਬੜੀ ਸੇਵਾ ਹੈਗੀ ਆ, ਜਿਹੜੇ ਇਹ ਜਿਹੜੇ ਸੇਵਾ ਕਰ ਰਹੇ ਆ ਨਾ, ਬਹੁਤ ਵੱਡੀ ਸੇਵਾ, ਦਿਨ ਰਾਤ ਲੱਗੇ ਹੋਏ ਆ, ਦਿਨ ਰਾਤ ਸੇਵਾ ਦੇ ਵਿੱਚ।
ਹਾਂ
ਨਾ ਰੋਟੀ ਅਸੀਂ ਕਹਿ ਕਹਿ ਕੇ ਖਾਣਾ ਖਿਲਾਉਂਦੇ ਇਹਨਾਂ ਨੂੰ। ਆਹ ਦੇਖੋ ਹਾਲਾਤ ਕੀ, ਪਸ਼ੂ ਅਲੱਗ-ਅਲੱਗ, ਵੈਸੇ ਸਾਨੂੰ ਗਰਦਨਾਂ ਦਿਖਦੀਆਂ ਪਸ਼ੂਆਂ ਦੀਆਂ ਉੱਥੇ ਡੁੱਬੇ ਹੋਏ ਪਾਣੀ ਦੇ ਵਿੱਚ, ਤੇ ਕਿੰਨੀ ਦੇਰ ਖੜੋਗੇ ਪਾਣੀ ਦੇ ਵਿੱਚ ਉਹ?
ਹਾਂ
ਤੇ ਅੱਜ ਤੋਂ ਚਾਰ ਦਿਨ ਨੂੰ ਕਿਹੋ ਜਿਹੀਆਂ ਮੁਸ਼ਕਲਾਂ ਆਉਣਗੀਆਂ।
ਜਮੀ ਨਹੀਂ ਸਕਦੇ। ਕੁਝ ਵਿਅਕਤੀ ਨੇ ਜਿਹੜੇ ਉਹ ਪੈਦਲ ਤੁਰ ਕੇ ਪਾਣੀ ਦੇ ਵਿੱਚ ਆ ਰਹੇ ਨੇ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਹਾਲਾਤ ਬਣੇ ਹੋਏ ਨੇ। ਉਹਨਾਂ ਨੂੰ ਜਦੋਂ ਕੋਈ ਕਿਸ਼ਤੀ ਦਿਖਦੀ ਹੈ ਜਾਂ ਕੋਈ ਲੋਕ ਦਿਖਣੇ ਤਾਂ ਇੱਕ ਆਸ ਹੈ ਜਿਹੜੀ ਉਹ ਜਾਗਦੀ ਹੈ ਕਿ ਕੋਈ ਸਾਡੇ ਤੱਕ ਪਹੁੰਚਿਆ।
ਇਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਵੀ ਹੈ ਕੋਈ ਸਾਡੀ ਪੁਕਾਰ ਸੁਣਨ ਵਾਲਾ, ਹੈ ਕੋਈ ਸਾਡੀ ਕੁਰਲਾਹਟ ਸੁਣਨ ਵਾਲਾ। ਲਾਈਕ ਇੰਨੀਆਂ ਇਸ ਤਰ੍ਹਾਂ ਦੇ ਫੋਨ ਆ ਰਹੇ ਹੈ ਬਾਰ-ਬਾਰ, ਜਾਂਦੇ ਕਿਧਰੇ ਨੂੰ ਹੈ ਤੇ ਨਿਕਲ ਕੇ ਅੱਗੇ ਕਿਤੇ ਜਾਂਦੇ ਆ। ਉਹ ਫਲਾਣੀ ਜਗ੍ਹਾ ਜੀ ਬਿਮਾਰ ਹੈ, ਫਲਾਣੀ ਜਗ੍ਹਾ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਸ਼ਿਫਟ ਕਰਨ ਦੀ ਲੋੜ ਹੈ।
ਕਿ ਛੱਤਾਂ ਦੇ ਉੱਤੇ ਜਿਹੜੇ ਲੋਕ ਨੇ ਉਹ ਚੜ੍ਹੇ ਹੋਏ ਨੇ, ਕਿਉਂਕਿ ਥੱਲੇ ਪਾਣੀ ਹੈ ਉਹ ਬਹੁਤ ਜ਼ਿਆਦਾ ਆ। ਛੱਤਾਂ ਦੇ ਉੱਤੇ ਖੜ੍ਹ ਕੇ ਆਵਾਜ਼ਾਂ ਲਗਾ ਰਹੇ ਨੇ ਕਿ ਸਾਡੀ ਸਹਾਇਤਾ ਕੀਤੀ ਜਾਵੇ। ਉਹਨਾਂ ਨੂੰ ਆਸ ਉਮੀਦ ਕੋਈ ਨਹੀਂ ਹੁੰਦੀ। ਜਦੋਂ ਇੱਕ ਕਿਸ਼ਤੀ ਜਾਂ ਕੋਈ ਲੋਕ ਦਿਖਦੇ ਨੇ ਤਾਂ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਜਾਂ ਇੱਕ ਸੰਸਥਾਵਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਦੇ ਬੜੇ ਸਵਾਲ ਉੱਠਦੇ ਆ ਕਿ ਇੰਨੀ ਫੰਡਿੰਗ, ਇੰਨਾ ਪੈਸਾ ਕਿੱਥੋਂ ਲਿਆਉਂਦੇ ਆ ਇਹ।
ਲੱਗਦਾ ਉਹ ਕੋਈ ਗੱਲ ਨਹੀਂ, ਆ ਜਾਣ ਸਾਨੂੰ ਕਹਿੰਦੇ ਵੀ ਦੇਖ ਲਿਓ ਤੁਸੀਂ।
ਹਾਂ, ਮਤਲਬ ਸਵਾਲ ਚੱਕ ਦਿੰਦੇ ਆ ਕੋਈ, ਪਰ ਆਹ ਜਿਹੜਾ ਆਹ ਕਦਮ ਦੇਖਦੇ
ਜਿਹੜਾ ਬੰਦਾ ਮੈਕਸੀਮਮ ਪਤਾ ਕੀ ਹੁੰਦਾ, ਜਿਹੜੇ ਬੰਦੇ ਨੇ ਕੱਖ ਨਹੀਂ ਕਰਨਾ ਨਾ, ਉਂਗਲੀਆਂ ਚੱਕਣੇ ਦਾ ਕੰਮ ਉਹ ਕਰਦੇ।
ਕਿ ਜਿਹੜਾ ਸਾਰਾ ਤੁਹਾਡਾ ਚੱਲ ਰਿਹਾ ਸਿਸਟਮ ਹੈ ਜਾਂ ਬੋਟਸ ਨੇ, ਰਾਸ਼ਨ ਨੇ, ਇਹ ਤੁਹਾਨੂੰ ਇਹਦੇ ਵਿੱਚ ਕੋਈ ਸਰਕਾਰ ਦੇ ਵੱਲੋਂ ਸਹਾਇਤਾ ਕੀਤੀ ਗਈ ਹੈ ਜਾਂ ਨਹੀਂ?
ਅਸੀਂ ਤਾਂ ਇਹ ਕਹਿੰਦੇ ਹਾਂ ਸਾਨੂੰ ਦੱਸੋ ਅਸੀਂ ਕੀ ਕਰ ਸਕੀਏ, ਕੋਈ ਸਟ੍ਰੈਟਜੀ ਬਣਾ ਦਿਓ, ਸਾਨੂੰ ਹੈਲਪ ਨਾ ਕਰੋ, ਹੈਲਪ ਕਰਨ ਵਾਸਤੇ ਤਾਂ ਸੰਗਤ ਹੈਗੀ ਹੈ, ਅਸੀਂ ਕੀ ਹੈਲਪ ਕਰੀਏ, ਤੁਸੀਂ ਸਾਡੀ ਕੋਆਰਡੀਨੇਸ਼ਨ ਟੀਮ ਬਣਾਓ।
ਹੂੰ ਜੀ ਹੂੰ ਘਰ ਛੱਡ ਕੇ ਦਿਲ ਵੀ ਨਹੀਂ ਕਰਦਾ ਹੁਣ ਲੋਕਾਂ ਦਾ ਛੱਡਣ ਨੂੰ ਇੱਥੋਂ।
ਹਾਂ, ਉਹ ਇੱਥੇ ਜਿਹੜੇ ਬੰਦੇ ਆ ਨਾ, ਜਿਹੜੇ ਨਸ਼ੇਈ ਜਿਹੇ ਹੈਗੇ ਆ, ਉਹ ਫਿਰ ਲੁੱਟ ਖੋਹ ਬਹੁਤ ਕਰਦੇ ਆ।
ਜੀ ਹੂੰ
ਹੁਣ ਇਹ ਬੱਚਿਆਂ ਨੂੰ ਵਿਚਾਰਿਆਂ ਨੂੰ ਕੱਢਦੇ ਆ, ਬੀਬੀਆਂ ਨਿਕਲਦੀਆਂ, ਕੋਈ ਜਿਹੜਾ ਬਜ਼ੁਰਗ ਦੀ ਹਾਲਤ ਖਰਾਬ ਆ ਉਹ ਨਿਕਲਦਾ, ਪਰ ਇੱਥੇ ਰਹਿਣਾ ਪੈਂਦਾ ਕਿਸੇ ਨਾ ਕਿਸੇ ਨੂੰ।
ਜੀ ਜੀ ਹੂੰ
ਸਾਰੇ ਬੰਦੇ ਨਹੀਂ ਨਿਕਲ ਸਕਦੇ, ਕਹਿੰਦੇ ਸਾਡੀ ਮਜਬੂਰੀ ਹੈ, ਸਾਡਾ ਪਿੱਛੇ ਬਚਣਾ ਹੀ ਕੁਛ ਨਹੀਂ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਸਤਲੁਜ ਦਾ ਪਾਣੀ ਹੈ ਜਿਹੜਾ ਲਗਾਤਾਰ ਵਾਧਾ ਜਾ ਰਿਹਾ, ਵਾਧਾ ਜਾ ਰਿਹਾ। ਤਾਂ ਉੱਥੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹ ਲਗਾਤਾਰ ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਆ ਰਹੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੋਊਗਾ। ਜਿਹੜੀਆਂ ਕਿਸ਼ਤੀਆਂ ਨੇ, ਜਿਹੜੀਆਂ ਬੋਟਸ ਨੇ, ਰੈਸਕਿਊ ਕਰਨ ਦੇ ਲਈ ਲਗਾਤਾਰ ਪਿੰਡਾਂ ਵਿੱਚ ਲਿਜਾਈਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਉੱਥੋਂ ਕੱਢ ਕੱਢ ਕੇ ਲੈ ਕੇ ਆਇਆ ਜਾ ਰਿਹਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪ੍ਰਭ ਆਸਰਾ ਟੀਮ ਤੋਂ ਨੇ। ਸਭ ਤੋਂ ਪਹਿਲਾਂ ਤਾਂ ਜੀ ਕਿਵੇਂ ਦੇਖਦੇ ਹੋ ਜਿਹੜੇ ਮਾਹੌਲ ਬਣਿਆ ਹੋਇਆ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਰੈਸਕਿਊ ਕਰਦੇ ਨੂੰ ਲੋਕਾਂ ਨੂੰ?
ਜਦੋਂ ਹੁਣ ਜਦੋਂ ਦਾ ਜਿਹੜਾ ਫਲੱਡ ਆਇਆ ਨਾ, ਪਾਣੀ ਦੀ ਮਾਰ ਜਿਹੜੀ ਪਈ ਹੈ ਇਸ ਦੇ ਵਿੱਚ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤਾ ਸੀ ਅਸੀਂ, ਉਸ ਏਰੀਏ ਤੋਂ ਇਹ ਕਾਫੀ ਏਰੀਆ ਪਹਿਲਾਂ ਪਿਛਲੀ ਸਾਈਡ ਕੱਲ੍ਹ ਬੋਟਾਂ ਦੋ ਤਿੰਨ ਦਿਨ ਉੱਥੇ ਚੱਲੀਆਂ, ਅੱਜ ਤਿੰਨ ਬੋਟਾਂ ਹੁਣ ਇੱਧਰ ਚੱਲ ਰਹੀਆਂ।
ਜੀ, ਜੀ, ਜੀ,
ਇਹ ਏਰੀਆ ਹੈਗਾ ਗੁਰਦਾਸਪੁਰ ਤੋਂ ਨਾ ਫਿਰੋਜ਼ਪੁਰ ਤੋਂ ਰੁਕੀ ਰੁਕੀ ਵਾਲਾ, ਰੁਕਣੇ ਵਾਲੇ ਏਰੀਆ ਦੇ ਵਿੱਚ ਹੈ।
ਫਿਰੋਜ਼ਪੁਰ ਦਾ, ਰੁਕਣੇ ਵਾਲਾ, ਰੁਕਣੇ ਵਾਲਾ, ਜੀ,
ਅਜੇ ਤਾਂ ਬੰਦੇ ਚਾਹ ਪੀਣ ਲੱਗੇ ਸੀ, ਉਹਨਾਂ ਨੂੰ ਕਹੀ ਜਾਂਦੇ ਤੁਸੀਂ ਬੈਠੋ, ਕਹਿੰਦੇ ਇੱਧਰ ਫਸੇ ਹੋਏ ਆ ਬੰਦੇ, ਕੋਈ ਕਹਿੰਦਾ ਉੱਧਰ ਪਾਣੀ ਦੀ ਸਮੱਸਿਆ ਆ ਗਈ, ਕੋਈ ਕਹਿੰਦਾ ਦਵਾਈਆਂ ਦੀ ਸਮੱਸਿਆ ਆ ਰਹੀ ਹੈ, ਤੇ ਕੋਈ ਕਹਿ ਰਿਹਾ ਕਿ ਉੱਥੋਂ ਰੈਸਕਿਊ ਕਰਨੇ ਆ, ਕਿਸੇ ਦੇ ਮਕਾਨ ਉਹਨਾਂ ਨੂੰ ਕਰੈਕ ਆ ਗਏ ਹੈ ਨਾ।
ਹੂੰ, ਜੀ, ਜੀ,
ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆ, ਪਸ਼ੂਆਂ ਤੋਂ ਲੈ ਕੇ ਬੰਦਿਆਂ ਦੀਆਂ ਅਲੱਗ-ਅਲੱਗ ਸਮੱਸਿਆਵਾਂ ਹੈਗੀਆਂ, ਦੱਸਣ ਤੋਂ ਪਰੇ ਦੀਆਂ, ਉਹਦੀ ਮਾਨਸਿਕ ਪੀੜਾ ਨੂੰ ਨਹੀਂ ਦੱਸਿਆ ਜਾ ਸਕਦਾ। ਬਜ਼ੁਰਗ ਹੈ, ਇਕੱਲੇ ਫਸੇ ਹੋਏ ਹੈ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਮੈਂ ਫੋਨ ਕਿਹਨੂੰ ਕਰਾਂ, ਇਹ ਵੀ ਨਹੀਂ ਪਤਾ ਲੱਗ ਰਿਹਾ, ਤੇ ਫੋਨ ਵੀ ਨਹੀਂ ਹੁੰਦੇ, ਫੋਨ ਵੀ ਨਹੀਂ ਹੁੰਦੇ, ਕਰਨਾ ਕਿਹਨੂੰ ਇਹ ਵੀ ਨਹੀਂ ਪਤਾ ਵੀ ਕਿਸ ਨੂੰ ਕਰੀਏ ਫੋਨ।
ਹੂੰ। ਬੜਿਆਂ ਦੇ ਕੋਲ ਤੇ ਫੋਨ ਵੀ ਨਹੀਂ ਹੁੰਦੇ ਜਿਹੜੇ ਬਜ਼ੁਰਗ ਹੁੰਦੇ ਨੇ ਪਿੰਡਾਂ ਦੇ ਵਿੱਚ। ਹੂੰ, ਬਿਲਕੁਲ ਜੀ,
ਤੇ ਉਹ ਮੈਂ ਮਹਿਸੂਸ ਕਰ ਰਿਹਾ ਸੀ ਵੀ ਉਹਨਾਂ ਦੀ ਮਾਨਸਿਕ ਪੀੜਾ ਦਾ ਅੰਦਾਜ਼ਾ ਕਿੱਦਾਂ ਲਾ ਸਕਦੇ ਆ, ਇਕੱਲੇ ਐ, ਉੱਧਰੋਂ ਮਕਾਨ ਨੂੰ ਤਰੇੜਾਂ ਆ ਰਹੀਆਂ, ਉੱਪਰ ਕੋਈ ਛੱਤ ਪਰ ਚੜਿਆ ਹੋਇਆ, ਮਤਲਬ ਬੜੇ ਅਲੱਗ-ਅਲੱਗ ਜਿਹੇ ਹਾਲਾਤ ਹੈ।
ਜੀ, ਹੂੰ,
ਇਹਨਾਂ ਨੂੰ ਸ਼ਬਦਾਂ 'ਚ ਬਿਆਨ ਕਰਨਾ ਨਾ ਬਹੁਤ ਜ਼ਿਆਦਾ ਮੁਸ਼ਕਲ ਹੈ। ਆ ਹੁਣ ਵੀ ਫੀਡ ਵੀ ਨਾਲ ਰੱਖੀ ਹੈ, ਪਸ਼ੂਆਂ ਦੀਆਂ ਆਪਣੀਆਂ ਪ੍ਰੋਬਲਮ ਹੈ, ਬੰਦਿਆਂ ਦੀਆਂ ਮੈਡੀਕਲ ਦੀਆਂ ਆਪਣੀਆਂ ਪ੍ਰੋਬਲਮ ਹੈ, ਹੱਥ ਗਲ ਰਹੇ ਹੈ, ਪੈਰ ਗਲ ਰਹੇ ਹੈ, ਘਬਰਾਹਟ ਹੋ ਰਹੀ ਹੈ।
ਹੂੰ, ਹੂੰ, ਜੀ। ਜਿਹੜੀ ਜਗ੍ਹਾ ਦੇ ਉੱਤੇ ਆਪਾਂ ਮੌਜੂਦ ਆ, ਕਿੰਨਾ ਕਿੰਨਾ ਪਾਣੀ ਇੱਥੇ ਤੁਹਾਡੇ ਵੱਲੋਂ ਹੈਗਾ, ਕਿੰਨਾ ਪਾਣੀ ਹੈਗਾ ਇੱਥੇ?
ਪਾਣੀ ਦੇ ਤਾਂ ਅਲੱਗ-ਅਲੱਗ ਹੈ, ਮੈਨੂੰ ਲੱਗਦਾ ਕਿਤੇ ਦਸ ਫੁੱਟ ਹੁੰਦਾ, ਕਿਤੇ ਵੀਹ ਫੁੱਟ ਹੁੰਦਾ, ਕਿਤੇ ਚਾਰ ਫੁੱਟ ਹੁੰਦਾ।
ਵੀਹ ਵੀਹ ਫੁੱਟ ਪਾਣੀ ਵੀ ਹੈਗਾ।
ਮੈਂ ਕਹਿੰਦਾ ਵੀਹ ਤੋਂ ਵੀ ਜ਼ਿਆਦਾ ਵਿੱਚ ਨੂੰ ਲੰਘੇ ਆਪਾਂ, ਹੈਂ
ਹੂੰ,
ਦਰਿਆ ਦੇ ਨੇੜੇ ਜਾਵਾਂਗੇ ਉਹਨਾਂ ਪਾਣੀ ਵਧੀ ਜਾਂਦਾ।
ਵੀਹ ਵੀਹ ਤੋਂ ਵੀ ਜ਼ਿਆਦਾ ਵਿੱਚ ਨੂੰ ਮਤਲਬ ਜਾਣਾ ਪੈ ਰਿਹਾ।
ਹੂੰ, ਜੀ,
ਤੇ ਕਈ ਤਾਂ ਘਰਾਂ ਦੇ ਵਿੱਚ ਪਾਣੀ ਕਾਫੀ ਵੜਿਆ ਹੋਇਆ, ਇੰਨਾ ਇੰਨਾ ਪਾਣੀ ਜਿਹੜਾ ਹੈਗਾ ਨਾ ਘਰਾਂ ਦੇ ਵਿੱਚ, ਕਹਿੰਦੇ ਰਾਸ਼ਨ ਵੀ ਨਹੀਂ ਹੈਗਾ, ਰਾਸ਼ਨ ਤਾਂ ਖਰਾਬ ਹੋਣਾ ਹੀ ਸੀ।
ਜੀ, ਜੀ, ਹੂੰ, ਬਿਲਕੁਲ
ਤੇ ਉਸ ਤੋਂ ਬਾਅਦ ਹੁਣ ਮੈਡੀਸਨ ਦੀ ਆਪਣੀ ਲੋੜ ਹੈਗੀ ਹੈ, ਤੇ ਉਹ ਬੰਦੇ ਨੂੰ ਰੈਸਕਿਊ ਕਰਨਾ, ਕੋਈ ਬਿਮਾਰ ਹੈ ਹੁਣ ਬਜ਼ੁਰਗ ਨੂੰ, ਇੱਕ ਸਪੈਸ਼ਲ ਬੱਚੇ ਬਜ਼ੁਰਗ ਜਿਨ੍ਹਾਂ ਨੂੰ ਇਮੀਡੀਏਟਲੀ ਬਾਹਰ ਮੈਡੀਕਲ ਜਿਹੜੀ ਹੈ ਹਸਪੀਟਲਾਈਜ਼ ਕਰਨ ਦੀ ਲੋੜ ਹੈ, ਹੁਣ ਉਹ ਵਿਚਾਰੇ, ਇਹ ਤਾਂ ਇੱਕ ਐਂਬੂਲੈਂਸ ਸਰਵਿਸ ਹੈ ਨਾ ਇਸ ਵੇਲੇ ਪਾਣੀ ਦੀ, ਉਹ ਜੇ ਕਿਸ਼ਤੀ ਚੱਲਣੀ ਐਂਬੂਲੈਂਸ ਦੂਜੀ ਚੱਲਣੀ, ਐਂਬੂਲੈਂਸ ਦੂਜੀ ਖੜੀ ਵੀ ਹੈਗੀ ਸਾਡੇ ਕੋਲ, ਬਾਹਰ ਵੀ ਲਾਈ ਹੋਈ ਅਸੀਂ ਵੀ ਐਮਰਜੈਂਸੀ ਉੱਥੋਂ ਹਸਪੀਟਲ ਸ਼ਿਫਟ ਕਰਨਾ, ਪਰ ਪਾਣੀ ਦੀ ਐਂਬੂਲੈਂਸ ਜਿਹੜੀ ਇਸ ਵੇਲੇ ਹੈ ਨਾ, ਇਹਦੇ 'ਚ ਤਾਂ ਬੋਟ ਹੀ ਕੰਮ ਆ ਰਹੀ ਹੈ ਨਾ, ਪਰ ਬੋਟਾਂ ਦੀ ਤਾਂ ਲੋੜ ਬਹੁਤ ਜ਼ਿਆਦਾ ਹੈ।
ਜੀ, ਜੀ, ਬਿਲਕੁਲ, ਹੂੰ। ਤੁਹਾਡੀ ਤੁਹਾਡੀ ਟੀਮ ਦੇ ਵੱਲੋਂ ਕਿੰਨੀਆਂ ਬੋਟਸ ਜਿਹੜੀਆਂ ਮਤਲਬ ਇਸ ਕੰਮ ਵਿੱਚ ਲਾਈਆਂ?
ਹੁਣ ਆਹ ਤਿੰਨ ਤਿੰਨ ਚੱਲ ਰਹੀਆਂ।
ਜੀ,
ਸਵੇਰੇ ਇਸ ਤਰ੍ਹਾਂ ਇਹਨਾਂ ਨੂੰ ਕਿਹਾ ਵੀ ਬਿਨਾਂ ਹੀ ਨਾਸ਼ਤਾ ਕੀਤਿਆਂ ਵੀ ਫਟਾਫਟ ਚਣੇ ਖਾ ਲਓ ਤੇ ਵੜ ਜਾਓ ਤੁਸੀਂ, ਉਹ ਰਸਤੇ 'ਚ ਫਟਾਫਟ ਇੱਕ ਨੇ ਲੰਗਰ ਛਕਾ ਦਿੱਤਾ।
ਹੂੰ,
ਮੈਂ ਕਿਹਾ ਲੰਗਰ ਆ ਕੇ ਛਕਾਂਗੇ, ਪਹਿਲਾਂ ਚੱਕਰ ਲਗਾਈਏ।
ਹਾਂ,
ਆ ਹੁਣ ਵੀ ਆਹੀ ਹਾਲ ਹੈ ਤੁਹਾਡੇ ਸਾਹਮਣੇ, ਮਤਲਬ ਤੁਸੀਂ ਦੇਖੇ ਹੋਵੇ।
ਜੀ,
ਤੇ ਉੱਥੇ ਵੀ ਆਹੀ ਹਾਲ, ਕਹਿੰਦੇ ਇੱਧਰ ਫਸੇ ਹੋਏ ਆ ਬੰਦੇ। ਮੈਂ ਕਿਹਾ ਉਹ ਜਾ ਰਿਹਾ, ਦੇਖੋ ਆ ਲੈ ਕੇ ਆ ਰਹੀ ਹੈ। ਆ ਮਿੰਟੋ ਮਿੰਟੀ ਮੈਂ ਉਹਨੂੰ ਕਿਹਾ ਵੀ ਜੇ ਆ ਦੇਖ ਕੇ ਭਾਈ ਅੱਗੇ ਦੇਖ ਕੇ
ਦੇਖ ਕੇ ਦੇਖ ਉਹਨੂੰ ਦੇਖਿਆ।
ਓਕੇ, ਇਹ ਹੈ
ਆ ਪਸ਼ੂ ਮਰਿਆ ਦੇਖੋ, ਪਸ਼ੂ ਮਰਿਆ ਆ, ਪਸ਼ੂ ਮਰਿਆ ਹੋਇਆ।
ਜੀ
ਆ ਦੇਖੋ ਹਾਲਾਤ ਕੀ, ਪਸ਼ੂ ਅਲੱਗ-ਅਲੱਗ।
ਜੀ।
ਵੈਸੇ ਸਾਨੂੰ ਗਰਦਨਾਂ ਦਿਖਦੀਆਂ ਪਸ਼ੂਆਂ ਦੀਆਂ ਉੱਥੇ ਡੁੱਬੇ ਹੋਏ ਪਾਣੀ ਦੇ ਵਿੱਚ, ਤੇ ਕਿੰਨੀ ਦੇਰ ਖੜੋਗੇ ਪਾਣੀ ਦੇ ਵਿੱਚ ਉਹ?
ਅੱਛਾ ਜੀ। ਹਾਂ, ਉਹ ਜਿਉਂ ਹੀ ਨਹੀਂ ਸਕਦੇ।
ਤੇ ਅੱਜ ਤੋਂ ਚਾਰ ਦਿਨ ਨੂੰ ਕਿਹੋ ਜਿਹੀਆਂ ਮੁਸ਼ਕਲਾਂ ਆਉਣਗੀਆਂ, ਗਲਣਗੇ ਥੱਲਿਓਂ, ਬਿਮਾਰੀ ਫੈਲੂਗੀ।
ਹੂੰ।
ਹੁਣ ਇੱਥੋਂ ਡਾਕਟਰ ਨੂੰ ਅਸੀਂ ਅਗਲੀ ਅਗਲੀ
ਬਰਾਬਰ ਲੈ
ਕਿੰਨੇ ਜੇ ਆਪਾਂ ਵੈਸੇ ਵੈਸੇ ਤੁਸੀਂ ਕੋਈ ਹਿਸਾਬ ਕਿਤਾਬ ਲਾਇਆ ਕਿ ਕਿੰਨੇ ਬੰਦੇ ਤੁਹਾਡੇ ਵੱਲੋਂ ਰੈਸਕਿਊ ਕੀਤੇ ਗਏ ਹੁਣ ਤੱਕ?
ਆ ਧਿਆਨ ਨਾਲ ਬਾਈ ਦੇਖ ਕੇ ਜਰਾ। ਆ ਪਹਿਲਾ ਜਿਹੜਾ ਪਹਿਲੇ ਦਿਨ ਸੀ ਇਹਨਾਂ ਨੇ ਹਿਸਾਬ ਲਾਇਆ ਸੀ ਕਿੰਨਾ ਪਹਿਲੇ ਦਿਨ ਉਧਰ ਤੁਸੀਂ ਪਹਿਲੇ ਪਹਿਲੇ ਦਿਨ
ਦੋ ਸੌ ਪਰਿਵਾਰ ਅਸੀਂ ਕੱਢੇ ਸੀ ਜੀ ਉੱਥੇ ਤੋਂ ਵੀਰ ਜੀ ਦੇ। ਹਾਂਜੀ,
ਪਹਿਲੇ ਦਿਨ।
ਇਹਨਾਂ ਨੇ ਗਿਣੇ?
ਦੋ ਸੌ ਦੇ ਦੋ ਸੌ ਪਰਿਵਾਰ ਜੀ, ਜਿਹਦੇ ਘਰਾਂ 'ਚ ਪਾਣੀ ਵੜਿਆ ਹੋਇਆ ਸੀ।
ਠੀਕ ਹੈ। ਹੂੰ।
ਵੀਰ ਜੀ ਨੇ ਆਦੇਸ਼ ਦਿੱਤੇ ਕਿ ਨਾਲ ਦੀ ਨਾਲ ਜਿਹੜਾ ਪਾਣੀ ਰਾਸ਼ਨ ਉੱਥੇ ਪਹੁੰਚਾਓ, ਤਾਂ ਫਿਰ ਨਾਲ ਦੀ ਨਾਲ ਸਾਰੀ ਸਾਡੀ ਟੀਮ ਵੀਰ ਜੀ ਦੇ ਆਦੇਸ਼ਾਂ ਅਨੁਸਾਰ ਸੰਸਥਾ
ਜੀ।
ਉਹ ਲਿਜਾ ਰਹੇ ਨੇ ਐਮਰਜੈਂਸੀ।
ਦੀ। ਹਾਂਜੀ,
ਹੁਣ ਤੱਕ ਕਿੰਨੇ ਪਰਿਵਾਰ ਜਿਹੜੇ ਜਾਂ ਕਿੰਨੇ ਆਪਾਂ ਵਿਅਕਤੀਆਂ ਦੀ ਗੱਲ ਕਰੀਏ ਤੁਸੀਂ ਕੱਢ ਲਏ ਨੇ?
ਆ ਵੀ ਨਾਲ ਜਿਹੜੀਆਂ ਤਿੰਨ ਕਿਸ਼ਤੀਆਂ ਇਸ ਸਮੇਂ ਚੱਲ ਰਹੀਆਂ ਹੈਗੀਆਂ ਜੀ, ਜਿਹੜੇ ਹੁਣ ਤੱਕ ਤਿੰਨ ਸੌ ਦੇ ਕਰੀਬ ਜਿਹੜੇ ਪਰਿਵਾਰ ਆ ਉਹ ਅਸੀਂ ਕੱਢ ਚੁੱਕੇ।
ਜੀ। ਹੂੰ
ਉਹਦੇ 'ਚ ਬਹੁਤ ਜ਼ਿਆਦਾ ਕ੍ਰਿਟੀਕਲ ਕੇਸ ਜਿਹੜੇ ਪੇਸ਼ੈਂਟ ਜਿਹੜੇ ਨਾਲ ਨਾਲ ਸਟ੍ਰੈਚਰ ਤੇ ਪਾ ਕੇ ਵੀ ਸਾਨੂੰ ਲੈ ਕੇ ਆਣੇ ਪਏ, ਉਹ ਜਿਹੜੇ ਪੇਸ਼ੈਂਟ ਅਸੀਂ ਕੱਢੇ ਆ।
ਹੂੰ। ਅੱਛਾ, ਜੇ ਆਪਾਂ ਇੱਕ ਗੱਲ ਕਰੀਏ ਕਿ ਜਿਹੜਾ ਸਾਰਾ ਤੁਹਾਡਾ ਚੱਲ ਰਿਹਾ ਸਿਸਟਮ ਹੈ ਜਾਂ ਬੋਟਸ ਨੇ, ਰਾਸ਼ਨ ਨੇ, ਇਹ ਤੁਹਾਨੂੰ ਇਹਦੇ ਵਿੱਚ ਕੋਈ ਸਰਕਾਰ ਦੇ ਵੱਲੋਂ ਸਹਾਇਤਾ ਕੀਤੀ ਗਈ ਹੈ ਜਾਂ ਨਹੀਂ?
ਅਸੀਂ ਤਾਂ ਇਹ ਕਹਿੰਦੇ ਹਾਂ ਸਾਨੂੰ ਦੱਸੋ ਅਸੀਂ ਕੀ ਕਰ ਸਕੀਏ, ਕੋਈ ਸਟ੍ਰੈਟਜੀ ਬਣਾ ਦਿਓ, ਸਾਨੂੰ ਹੈਲਪ ਨਾ ਕਰੋ, ਹੈਲਪ ਕਰਨ ਵਾਸਤੇ ਤਾਂ ਸੰਗਤ ਹੈਗੀ ਹੈ, ਅਸੀਂ ਕੀ ਹੈਲਪ ਕਰੀਏ?
ਹੂੰ। ਜੀ। ਹੂੰ।
ਤੁਸੀਂ ਸਾਡੀ ਕੋਆਰਡੀਨੇਸ਼ਨ ਟੀਮ ਬਣਾਓ ਤੇ ਦੇਖੋ ਕਿਹੜੇ ਏਰੀਏ ਦੇ ਵਿੱਚ ਜੇ ਕੋਈ ਫੌਜ ਕੰਮ ਕਰ ਸਕਦੀ ਹੈ,
ਜੀ। ਹੂੰ।
ਧਿਆਨ ਨਾਲ ਇਹਦੇ ਨਾਲ ਹੈ ਨਾ, ਤੇ ਉਹ ਫੌਜ ਜਿਹੜੀ ਹੈਗੀ ਉਹ ਆਪਣਾ ਏਰੀਆ ਲੈ ਲਵੇ, ਕੋਈ ਹੋਰ ਬੰਦੇ ਹੈਗੇ ਉਹ ਆਪਣਾ ਏਰੀਆ ਲੈ ਲੈਣ, ਵੀ ਤੁਸੀਂ ਸਟ੍ਰੈਟਜੀ ਤਾਂ ਬਣਾਓ ਕੰਮ ਕਰਨ ਦੀ।
ਜੀ। ਹੂੰ।
ਅਸੀਂ ਤਾਂ ਇਹ ਸਪੋਰਟ ਚਾਹੁੰਦੇ ਹਾਂ।
ਜਿਵੇਂ ਆਪਾਂ ਬਾਹਰ ਦੇਖਿਆ, ਬਾਹਰ ਫੌਜ ਖੜੀ ਹੈ, ਪੁਲਿਸ ਖੜੀ ਹੈ, ਉਹ ਸਿਰਫ ਉੱਥੇ ਹੀ ਖੜੇ ਨੇ, ਕਈ ਹੈਲਪ ਕਰ ਰਹੀ ਹੈ ਸਰਕਾਰ ਉੱਧਰ?
ਤੁਹਾਡੇ ਸਾਹਮਣੇ ਹਾਲਾਤ, ਤੁਹਾਡੇ ਸਾਹਮਣੇ ਆ, ਹੁਣ ਹਾਲਾਤਾਂ ਨੂੰ ਗਰਾਊਂਡ ਰਿਐਲਿਟੀ ਤੇ ਤੁਸੀਂ ਪਹੁੰਚੇ ਹੋਏ ਆ, ਹੁਣ ਇਹਨੂੰ ਮੈਂ ਹੁਣ ਕਿੱਦਾਂ ਬਿਆਨ ਕਰਾਂ?
ਹਾਂ ਜੀ।
ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਲਿਆ ਸੀ ਉੱਥੇ, ਤੇ ਬਸ ਫਿਰ ਹੁਣ ਇਹ ਤਾਂ ਹੁਣ ਹਾਲਾਤ ਹੀ ਦੱਸਦੇ ਨਾ ਵੀ ਕਿੰਨਾ।
ਹੂੰ ਹੂੰ। ਬਿਲਕੁਲ। ਹੂੰ। ਅੱਛਾ, ਪਰ ਇੱਕ ਪਾਸੇ ਸਰਕਾਰ ਵੀ ਦਾਅਵੇ ਕਰ ਰਹੀ ਹੈ ਕਿ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਆਪਣਾ ਹੈਲੀਕਾਪਟਰ ਦੇ ਚੱਲਿਆ, ਇੱਥੇ ਕਿਤੇ ਦੇਖਿਆ ਤੁਹਾਨੂੰ ਹੈਲੀਕਾਪਟਰ ਉੱਡਦਾ ਉਹ?
ਮੈਂ ਤਾਂ ਇਸ ਦੇ ਵਿੱਚ ਹੋਊਗਾ ਕਿਤੇ, ਹੋਏਗਾ ਕਿਤੇ, ਜੋ ਕਹਿ ਰਹੇ ਆ ਫਿਰ ਹੋਣਾ ਤਾਂ ਹੈ ਹੀ ਹੈ ਕਿਤੇ ਨਾ ਕਿਤੇ, ਪਰ ਜਿਹੜੀ ਇਸ ਏਰੀਏ ਦੇ ਵਿੱਚ ਜਿਹੜੀ ਹੈ ਉਹਦੇ ਵਿੱਚ ਇਹ ਚੀਜ਼ ਜਿਹੜੀ ਹੈ ਬਹੁਤ ਵੱਡੀ ਜਿਹੜੀ ਲੋੜ ਹੈ।
ਹੋਊਗਾ। ਹਾਂ। ਹੂੰ ਹੂੰ।
ਹੁਣ ਕਹਿੰਦੇ ਉਧਰੋਂ ਬੰਨ ਟੁੱਟ ਗਿਆ, ਫੇਰ ਕੋਈ ਕਹਿ ਰਹੇ ਹੈ ਰਿਪੋਰਟ ਆ ਰਹੀ ਹੈ ਉਧਰ ਬੋਟਸ ਨਹੀਂ ਪਹੁੰਚ ਰਹੀਆਂ।
ਜੀ।
ਇਹੀ ਬੜੀ ਲਾਈਕ ਇੰਨੀਆਂ ਇਸ ਤਰ੍ਹਾਂ ਦੇ ਫੋਨ ਆ ਰਹੇ ਹੈ ਬਾਰ-ਬਾਰ, ਜਾਂਦੇ ਕਿਧਰੇ ਨੂੰ ਹੈ ਤੇ ਨਿਕਲ ਕੇ ਅੱਗੇ ਕਿਤੇ ਜਾਂਦੇ ਆ।
ਗੁਰਦਾਸਪੁਰ।
ਉਹ ਫਲਾਣੀ ਜਗ੍ਹਾ ਜੀ ਬਿਮਾਰ ਹੈ, ਫਲਾਣੀ ਜਗ੍ਹਾ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਸ਼ਿਫਟ ਕਰਨ ਦੀ ਲੋੜ ਹੈ।
ਹੂੰ। ਜੀ।
ਤੇ ਜਾਣੀ ਇਹਨਾਂ ਹਾਲਾਤਾਂ ਨੂੰ ਸ਼ਬਦਾਂ ਵਿੱਚ ਬਿਆਨ ਕਿੱਦਾਂ ਕਰੀਏ, ਤੇ ਉਹਨਾਂ ਦੀ ਪੀੜਾ, ਇਨਸਿਕਿਉਰਿਟੀ ਤੇ ਫੀਅਰ ਤਾਂ ਹੁੰਦਾ ਹੀ ਹੈ ਵੀ ਜਦੋਂ ਤੁਹਾਡੇ ਮਕਾਨ ਨੂੰ ਵੀ ਤਰੇੜਾਂ ਆ ਗਈਆਂ, ਤੁਸੀਂ ਛੱਤ ਪਰ ਖੜੇ ਆ, ਸਾਨੂੰ ਖੁਦ ਨੂੰ ਮਹਿਸੂਸ ਹੋਈ ਜਾਂਦਾ ਵੀ ਤੁਸੀਂ ਪਰਲੇ ਪਾਸੇ ਹੋ ਜਾਓ, ਪਰਲੀ ਦੀਵਾਰ ਨਾਲ ਲੱਗ ਜਾਓ, ਵੀ ਆਹ ਤੁਹਾਡਾ ਥੱਲੇ ਉਰਲਾ ਪਾਸਾ ਦਬ ਗਿਆ।
ਹੂੰ ਹੂੰ।
ਤੇ ਹੁਣ ਇਹਦੇ ਵਿੱਚ ਆਪਣੇ ਆਪ ਨੂੰ ਖੜਾ ਕਰਕੇ ਦੇਖੀਏ ਅਸੀਂ ਉੱਥੇ ਬੱਚੇ।
ਬਿਲਕੁਲ। ਜਿੱਦਾਂ ਇਹ ਹੜ੍ਹ ਹੜ੍ਹ ਆਏ ਹੋਏ ਨੇ, ਮਤਲਬ ਸਰਕਾਰ ਦੇ ਵੱਲੋਂ ਕੋਈ ਬੰਦੋਬਸਤ? ਹੜ੍ਹ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਏ ਸੀਗੇ, ਉਦੋਂ ਵੀ ਸੇਵਾ ਬੜੀ ਕੀਤੀ ਗਈ, ਤੇ ਮਤਲਬ ਇਹ ਫੇਰ ਆ ਗਏ ਆ, ਇਹਦਾ ਕੋਈ ਬੰਦੋਬਸਤ ਕਿਉਂ ਨਹੀਂ?
ਹਾਂ,
ਜਿਹੜੇ ਬੰਨ ਟੁੱਟ ਰਿਹਾ ਲਗਾਤਾਰ, ਸਰਕਾਰ ਕਿਉਂ ਨਹੀਂ ਪੱਕੇ ਕਰ ਰਹੀ? ਕੀ ਮੰਨਦੇ ਹੋ ਕਿ?
ਇਹਦੇ ਇਹਦੇ ਲਈ ਤਾਂ ਦੇਖੋ, ਜੇ ਪਾਣੀ ਛੱਡਣਾ ਪੈਂਦਾ, ਮਜਬੂਰੀ ਹੈ ਕੋਈ, ਉਹਦੇ ਲਈ ਅੱਗੇ ਅਰੇਂਜਮੈਂਟ ਤਾਂ ਫਿਰ ਲੋੜ ਹੈ ਹੀ ਹੈ ਨਾ।
ਜੀ। ਹੂੰ।
ਜੇ ਹੁਣ ਛੱਡਿਆ ਏ, ਛੱਡਣਾ ਪਿਆ, ਮਜਬੂਰੀ ਹੈ, ਫਿਰ ਅੱਗੇ ਉਹਦੇ ਬੰਨ ਪੱਕੇ ਕੀਤੇ ਜਾ ਸਕਦੇ ਹੈ ਤੇ ਉਹਦੇ ਦੂਜੇ ਜਿਹੜੇ ਸਾਈਡਾਂ ਹੈਗੀਆਂ ਤੇ ਉਸ ਦੇ ਵਿੱਚ ਜਿਹੜਾ ਜਿਹੜਾ ਲਾਈਕ ਉਹਦੀ ਥੱਲੇ ਅੱਜ ਪਤਾ ਹੀ ਹੁੰਦਾ ਕਿ ਪਾਣੀ ਆ ਸਕਦਾ, ਉਹਦੇ 'ਚ ਹੋਰ ਕੀ ਬਹੁਤ ਕੁਝ ਕੀਤਾ ਜਾ ਸਕਦਾ।
ਬਿਲਕੁਲ। ਹਾਂ।
ਮੈਨੂੰ ਲੱਗਦਾ ਬਹੁਤ ਕੁਝ ਕੀਤਾ ਜਾ ਸਕਦਾ, ਕਿਉਂਕਿ ਉਹ ਜੋ ਜੇ ਸਿਲਟ ਸੁਲਟ ਭਰੀ ਹੋਈ ਹੈ ਉਹ ਕੱਢੀ ਜਾ ਸਕਦੀ ਹੈ, ਰੈਸਕਿਊ ਟੀਮਾਂ ਉੱਦਾਂ ਲਾਈਆਂ ਜਾ ਸਕਦੀਆਂ ਤੇ ਕਾਫੀ ਹੱਦ ਤੱਕ ਬਹੁਤ ਕੁਝ ਕੀਤਾ ਜਾ ਸਕਦਾ ਹੈ ਨਾ।
ਹੂੰ। ਜੀ। ਹੂੰ। ਪਰ ਕੀਤਾ ਜਾ ਨਹੀਂ ਰਿਹਾ ਉਹ।
ਤੇ ਮੈਂ ਕਹਿੰਦਾ ਜੇ ਧਾਰਮਿਕ ਬੰਦੇ ਜਿਹੜੇ ਹੈ ਨਾ, ਧਾਰਮਿਕ ਸ਼ਖਸੀਅਤਾਂ, ਸੱਜਣ, social ਵਰਕਰ, ਸੰਸਥਾਵਾਂ, ਮੈਨੂੰ ਤਾਂ ਲੱਗਦਾ ਪੰਜਾਬ ਦੇ ਵਿੱਚ ਇਨਸਾਨੀਅਤ ਬਹੁਤ ਹੈ, ਐਸੀ ਗੱਲ ਨਹੀਂ, ਬਹੁਤ ਪੱਖ ਹੈ ਇਹਦੇ ਬੜੇ ਤਰ੍ਹਾਂ ਦੇ।
ਜੀ। ਹੂੰ। ਜੀ। ਹੂੰ। ਹੂੰ।
ਤੇ ਜੇ ਇੱਕ ਵਾਰ ਆਵਾਜ਼ ਮਾਰ ਲੈਣ ਨਾ ਵੀ ਸਾਨੂੰ ਆਹ ਲੋੜ ਹੈ, ਥੋੜ੍ਹੀ ਜਿਹੀ ਕਮਾਂਡ ਕਰ ਦੇਣ ਅੱਗੇ ਆ ਕੇ, ਤੇ ਮੈਨੂੰ ਲੱਗਦਾ ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਅੱਗੇ ਆ ਜਾਣਗੇ।
ਜੀ। ਜੀ, ਤਾਂ ਤਸਵੀਰ ਦਿਖਾ ਦਿੰਦੇ ਆ ਕਿ ਪਰਿਵਾਰ ਨੇ ਜਿਹੜੇ ਉਹ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਖੜੇ ਨੇ, ਕਿਉਂਕਿ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਘਰ ਨੇ ਜਿਹੜੇ ਉਹ ਸੱਤਰ ਸੱਤਰ ਪਰਸੈਂਟ ਜਿਹੜੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਲਗਾਤਾਰ ਟੀਮਾਂ ਪਹੁੰਚ ਕੇ ਸਹਾਇਤਾ ਕਰ ਰਹੀਆਂ ਨੇ, ਪਰ ਉਹਨਾਂ ਦੇ ਹਾਲਾਤ ਨੇ ਜੋ ਬੜੇ ਮਾੜੇ ਨੇ, ਕਿਉਂਕਿ ਆਪਣਾ ਘਰ ਛੱਡ ਕੇ ਘਰ ਛੱਡ ਕੇ ਦਿਲ ਵੀ ਨਹੀਂ ਕਰਦਾ ਹੁਣ ਲੋਕਾਂ ਦਾ ਛੱਡਣ ਨੂੰ ਇੱਥੋਂ।
ਹਾਂ, ਉਹ ਇੱਥੇ ਜਿਹੜੇ ਬੰਦੇ ਆ ਨਾ, ਜਿਹੜੇ ਨਸ਼ੇਈ ਜਿਹੇ ਹੈਗੇ ਆ, ਉਹ ਫਿਰ ਲੁੱਟ ਖੋਹ ਬਹੁਤ ਕਰਦੇ ਆ।
ਜੀ। ਹੂੰ।
ਹੁਣ ਇਹ ਬੱਚਿਆਂ ਨੂੰ ਵਿਚਾਰਿਆਂ ਨੂੰ ਕੱਢਦੇ ਆ, ਬੀਬੀਆਂ ਨਿਕਲਦੀਆਂ, ਕੋਈ ਜਿਹੜਾ ਬਜ਼ੁਰਗ ਦੀ ਹਾਲਤ ਖਰਾਬ ਆ ਉਹ ਨਿਕਲਦਾ, ਪਰ ਇੱਥੇ ਰਹਿਣਾ ਪੈਂਦਾ ਕਿਸੇ ਨਾ ਕਿਸੇ ਨੂੰ।
ਜੀ। ਜੀ। ਹੂੰ।
ਸਾਰੇ ਬੰਦੇ ਨਹੀਂ ਨਿਕਲ ਸਕਦੇ, ਕਹਿੰਦੇ ਸਾਡੀ ਮਜਬੂਰੀ ਹੈ, ਸਾਡਾ ਪਿੱਛੇ ਬਚਣਾ ਹੀ ਕੁਛ ਨਹੀਂ, ਕਿਉਂਕਿ ਆਸ ਤਾਂ ਹੁੰਦੀ ਹੈ ਵੀ ਮਕਾਨ ਤਾਂ ਬਚੂਗਾ ਹੀ ਨਾ।
ਬਿਲਕੁਲ। ਹੂੰ।
ਤੇ ਇਸ
ਜਦੋਂ ਜਦੋਂ ਕੋਈ ਇੱਕ ਅੱਧਾ ਮੈਂਬਰ ਘਰੇ ਰਹਿ ਜਾਂਦਾ, ਬਾਕੀ ਚਲੇ ਜਾਂਦੇ ਉੱਥੋਂ, ਉਹਨਾਂ ਦੇ ਦਿਲ 'ਚ ਵੀ ਪਤਾ ਨਹੀਂ ਕੀ ਬੀਤਦੀ ਹੋਣੀ ਹੈ ਕਿ ਚੱਲੇ ਨੇ, ਪਤਾ ਨਹੀਂ ਕਦੋਂ ਆਉਣਗੇ ਜਾਂ ਮਿਲਾਂਗੇ ਜਾਂ ਨਾ, ਇਹ ਵੀ ਹੈ।
ਉਹ ਤਾਂ ਕੱਲ੍ਹ ਉਹ ਹਾਂ, ਜੇ ਕਹਿੰਦੇ ਜੇ ਪਹੁੰਚ ਗਏ ਆਪਾਂ, ਜੇ ਵਾਲੀਆਂ ਗੱਲਾਂ ਹੁਣ ਇਸ ਵੇਲੇ ਜੋ ਹਾਲਾਤ ਹੈ, ਜੇ ਐਦਾਂ ਹੋ ਗਿਆ ਹੈ ਨਾ, ਜੇ ਕੋਈ ਆ ਗਿਆ ਲੈਣ ਵਾਸਤੇ, ਇਹ ਵੀ ਨਹੀਂ ਪਤਾ ਵੀ ਹੁਣ ਉਹ ਮਾਤਾ ਦੀ ਮੈਂ ਗੱਲ ਦੱਸ ਰਿਹਾ, ਉਹ ਪਤਾ ਨਹੀਂ ਮਤਲਬ ਪਿਛਲੇ ਕੁਝ ਦਿਨਾਂ ਤੋਂ ਉਹ ਕਹਿੰਦੇ ਲਾਈਕ ਵੀ ਮੈਨੂੰ ਇਹੀ ਨਹੀਂ ਪਤਾ ਸੀ ਵੀ ਮੈਨੂੰ ਕੋਈ ਲੈਣ ਆਏਗਾ, ਕੱਲੀ ਮਾਤਾ, ਔਰ ਉਹਦੀ ਉਮਰ ਮੈਨੂੰ ਲੱਗਦਾ ਪਝੱਤਰ ਸਾਲ ਤੋਂ ਉੱਪਰ ਸੀ, ਜ਼ਿਆਦਾ ਸੀ ਉਹਦੀ ਉਮਰ, ਤੇ ਉਹ ਕੱਲੀ ਮਾਤਾ।
ਹੂੰ। ਜੀ। ਹੂੰ। ਜੀ। ਮਤਲਬ ਆਸਾਂ ਆਸਾਂ ਉਮੀਦਾਂ ਛੱਡੀ ਬੈਠੇ ਆ ਲੋਕ ਘਰਾਂ ਦੇ ਵਿੱਚ।
ਮੈਂ ਕਿਹਾ ਕੀ ਖਾਣਾ ਪੀਣਾ? ਕਹਿੰਦੀ ਖਾਣ ਪੀਣ ਨੂੰ ਉਹਦੇ ਉਹਨਾਂ ਦਾ ਜਵਾਬ ਸੀ ਦੁੱਧ ਵੀ ਨਹੀਂ ਹੈਗਾ, ਸੁੱਕਾ ਦੁੱਧ ਨਹੀਂ ਹੈਗਾ।
ਅੱਛਾ ਜੀ।
ਜੇ ਕਿਸੇ ਨੂੰ ਕਹਿੰਦੇ ਚਾਹ ਬਣਾ ਕੇ ਪੀ ਲੈਣੀ ਸੀ, ਬੀ ਪੀ ਤੁਹਾਡਾ ਲੋ ਹੋ ਰਿਹਾ, ਕੁਛ ਇੱਦਾਂ ਦੀ ਗੱਲ ਹੈ। ਕਹਿੰਦੇ ਵੀ ਚਾਹ ਤਾਂ ਕੀ ਬਣਾਉਣੀ ਕਾਹਦੀ ਹੈ ਵੀ ਸਾਡੇ ਕੋਲ ਦੁੱਧ ਵੀ ਨਹੀਂ ਹੈਗਾ। ਇਸ ਕਰਕੇ ਮਤਲਬ ਸਮੱਸਿਆਵਾਂ ਜਿਹੜੀਆਂ ਉਹ ਤਾਂ ਅਲੱਗ-ਅਲੱਗ ਕਿਸਮ ਦੀਆਂ ਸਮੱਸਿਆਵਾਂ, ਇਹਦੇ 'ਚ ਬਹੁਤ ਵੱਡੇ ਪੱਧਰ 'ਤੇ
ਜੀ ਜੀ ਬਿਲਕੁਲ। ਪਿੱਛੇ ਹੋ ਜਾ, ਪਿੱਛੇ ਪਿੱਛੇ ਆ ਜੀ। ਜੀ। ਤਾਂ ਜਿਹੜੀ ਮਤਲਬ ਕਿਸ਼ਤੀ ਹੁੰਦੀ ਹੈ, ਇਹ ਵੀ ਬੜੇ ਔਖਾ ਹੈ ਜਿਹੜਾ ਰੈਸਕਿਊ ਕਰਨਾ ਇਦਾਂ, ਜਿਵੇਂ ਹੁਣ ਕਦੇ ਪਿੱਛੇ।
ਔਖਾ ਤਾਂ ਦੇਖ ਲਓ ਜਿਹੜੇ ਸਾਡੇ ਮੈਂਬਰ ਨੌਜਵਾਨ ਸਾਰੇ ਹੀ ਨਾ ਪਾਣੀ ਦੇ ਵਿੱਚ ਜਾਂ ਥੱਲੇ ਥੱਲੇ ਹੀ ਚਲੇ ਜਾਂਦੇ ਕਈ ਵਾਰ ਪਾਣੀ, ਦਸ ਦਸ ਫੁੱਟ ਹੋਣਾ ਪਾਣੀ, ਫੇਰ ਉੱਪਰ ਨੂੰ ਆਉਂਦੇ ਆ ਜੇ ਛਾਲ ਮਾਰਦੇ ਆ ਨਾ, ਪਤਾ ਨਹੀਂ ਲੱਗਦਾ ਕਈ ਵਾਰ ਪਾਣੀ ਦਾ ਵਹਾਅ ਤੇਜ਼ ਬੜਾ ਹੁੰਦਾ।
ਹਾਂਜੀ। ਹੂੰ। ਜਦੋਂ ਜਦੋਂ ਸ਼ੁਰੂਆਤ ਕੀਤੀ ਤੁਸੀਂ ਆ ਮਤਲਬ ਇੱਧਰ ਹੈਲਪ ਕਰਨ ਦੀ ਲੋਕਾਂ ਦੀ, ਉਦੋਂ ਮਨ ਦੇ ਵਿੱਚ ਡਰ ਨਹੀਂ ਆਇਆ ਜਦੋਂ ਪਹਿਲੀ ਵਾਰ ਆ ਕੇ ਦੇਖਿਆ ਹੋਊਗਾ ਕਿ ਮਾਹੌਲ ਕੀ ਬਣਿਆ ਹੋਇਆ ਇੱਥੇ?
ਨਾ। ਜਦੋਂ ਹੁਣ ਆਪਣਾ ਬੰਦਾ ਫਸਿਆ ਹੁੰਦਾ, ਕੀ ਕਰਦੇ ਹੁੰਦੇ ਫਿਰ? ਜੇ ਤਾਂ ਆਪਣੇ ਨਹੀਂ ਹੈਗੇ ਫਿਰ ਤਾਂ ਠੀਕ ਹੈ, ਜੇ ਆਪਣਾ ਮਤਲਬ ਕੋਈ ਬੰਦਾ ਉੱਥੇ ਫਿਰ ਤੜਫਦਾ ਹੀ ਹੈ ਨਾ, ਫਿਰ ਤਾਂ ਮਹਿਸੂਸ ਤਾਂ ਕਰਦਾ ਹੀ ਹੈ ਵੀ ਇੱਧਰੋਂ ਫੋਨ ਆ ਰਿਹਾ।
ਜੀ।
ਜਿਵੇਂ ਹੁਣ ਤੁਹਾਡੇ ਸਾਹਮਣੇ ਉਹ ਕਿਸ਼ਤੀ ਜਿਹੜੀ ਆਪਣੀ ਦੂਜੀ ਬੋਟ ਸੀ, ਉਹ ਲੈ ਕੇ ਨਿਕਲ ਰਹੀ ਸੀ ਵੀ ਫਟਾਫਟ ਲਿਆਓ, ਜੇ ਛੋਟੇ ਬੱਚੇ ਹੈ, ਬਜ਼ੁਰਗ ਹੈ, ਕੋਈ ਬਿਮਾਰ ਹੈ, ਵੀ ਉਹਨਾਂ ਨੂੰ ਜਦੋਂ ਆਪਾਂ ਉਹਨਾਂ ਦੀ ਜਗ੍ਹਾ ਖੜ੍ਹ ਕੇ ਦੇਖਦੇ ਹਾਂ ਨਾ, ਫਿਰ ਮਨ ਦੀ ਹਾਲਤ ਕੁਛ ਡਿਫਰੈਂਟ ਹੁੰਦੀ ਹੈ।
ਜੀ। ਹੂੰ। ਜੀ।
ਅਦਰਵਾਈਜ਼ ਤਾਂ ਸਮਾਜ ਦੇ ਵਿੱਚ ਤੁਹਾਨੂੰ ਪਤਾ ਹੀ ਸਾਡਾ ਕਿਹੜਾ ਐਕਸਪੀਰੀਅੰਸ ਹੈ ਵੈਸੇ। ਇਹ ਅਸੀਂ ਇਹਨਾਂ ਦੀ ਬੜੀ ਸੇਵਾ ਹੈਗੀ ਆ, ਜਿਹੜੇ ਇਹ ਜਿਹੜੇ ਸੇਵਾ ਕਰ ਰਹੇ ਆ ਨਾ, ਬਹੁਤ ਵੱਡੀ ਸੇਵਾ, ਦਿਨ ਰਾਤ ਲੱਗੇ ਹੋਏ ਆ, ਦਿਨ ਰਾਤ ਸੇਵਾ ਦੇ ਵਿੱਚ।
ਹੂੰ। ਜੀ। ਹਾਂ।
ਨਾ ਰੋਟੀ ਅਸੀਂ ਕਹਿ ਕਹਿ ਕੇ ਖਾਣਾ ਖਿਲਾਉਂਦੇ ਇਹਨਾਂ ਨੂੰ।
ਹਾਂ।
ਮਤਲਬ ਮੈਂ ਕੀ ਦੱਸਾਂ ਤੁਹਾਨੂੰ ਭਾਵਨਾਵਾਂ, ਇਹਦਾ ਮਤਲਬ ਇਨਸਾਨੀਅਤ ਅਜੇ ਜਿੰਦਾ ਹੈ, ਲੋੜ ਹੈ ਕਮਾਂਡ ਕਰਨ ਦੀ।
ਇਹ ਵੀ ਇਹ ਵੀ ਪੰਜਾਬ ਦੀ ਤਸਵੀਰ ਹੈ ਇੱਕ ਵੀ, ਜਿਹੜਾ ਪੰਜਾਬ ਹੀ ਇਦਾਂ ਦਾ।
ਮੈਂ ਕਿਹਾ ਜਦੋਂ ਉਹਨੂੰ ਦੇਖਦੇ ਆ ਨਾ ਅੰਦਰ ਫਸੇ ਹੋਇਆਂ ਨੂੰ, ਫੇਰ ਵੀ ਬੜੀ ਮਾਨਸਿਕ ਬਲ ਨਹੀਂ ਡੋਲੇ ਉਹਨਾਂ ਦੇ, ਪਰ ਜਿਹੜੀਆਂ ਲੋੜਾਂ ਹੁੰਦੀਆਂ ਹੁਣ ਪੇਟ ਨੇ ਤਾਂ ਹੁਣ ਭੁੱਖ ਤਾਂ ਲੱਗਣੀ ਹੋਇਆ, ਦਵਾਈਆਂ ਦੀ, ਫਿਰ ਇਹ ਆਉਣ ਵਾਲੇ ਦਿਨਾਂ ਦੇ ਬਾਰੇ ਉਹ ਸਟ੍ਰੈਸ ਲੈ ਰਹੇ ਆ ਕਿ ਬੱਚਿਆਂ ਦੀ ਫੀਸ ਕਿੱਦਾਂ ਦੇਵਾਂਗੇ, ਆਉਣ ਵਾਲੇ ਦਿਨਾਂ ਜਿਹੜੀ ਬਿਮਾਰੀ ਮੈਡੀਕਲ, ਉਹ ਮੈਡੀਕਲ ਸਟੋਰ ਵਾਲੇ ਨੇ ਥੋੜ੍ਹਾ ਕਿਤੇ ਦਵਾਈ ਤੋਂ ਆਧਾਰ ਦਵਾਈ ਦੇ ਦੇਣੀ, ਨਾ ਮੈਂ ਉਹਨਾਂ ਹੋਸ ਜਿਹੜਾ ਸਕੂਲ ਹੈਗਾ ਅਤੇ ਨਾ ਉਹਨਾਂ ਬਿਨਾਂ ਫੀਸ ਤੋਂ ਬੱਚੇ ਨੂੰ ਪੜ੍ਹਾ ਦੇਣਾ।
ਹੂੰ। ਹਾਂ। ਬਿਲਕੁਲ। ਜੀ। ਹੂੰ।
ਜਿਹੜੀ ਜਿਹੜੇ ਫਸਲ ਸੀ, ਜਿਹੜੀ ਮੇਨ ਸੋਰਸ ਹੈ, ਉਹ ਤਬਾਹ ਹੋ ਗਏ, ਮਕਾਨਾਂ ਦੀ ਹਾਲਤ।
ਆ ਆ ਆ ਵੀ ਮਤਲਬ ਜਿਹੜੀਆਂ ਤਾਰਾਂ ਹੁੰਦੀਆਂ ਨੇ, ਆਹ ਤਸਵੀਰ ਦਿਖਾ ਦਿੰਦੇ ਆ ਕਿ ਜਿਹੜੀਆਂ ਬਿਜਲੀ ਦੀਆਂ ਤਾਰਾਂ ਹੁੰਦੀਆਂ ਨੇ ਇਹ ਆਪਣੇ ਤੋਂ ਪੰਦਰਾਂ ਪੰਦਰਾਂ ਵੀਹ ਫੁੱਟ ਉੱਪਰ ਹੁੰਦੀਆਂ ਨੇ, ਪਰ ਬਿਲਕੁਲ ਤਾਰਾਂ ਦੇ ਨਾਲ ਖਹਿ ਕੇ ਜਿਹੜੀ ਕਿਸ਼ਤੀਆਂ ਲੰਘ ਰਹੀਆਂ ਨੇ, ਇੰਨਾ ਇਸ ਥਾਂ ਦੇ ਉੱਤੇ ਪਾਣੀ ਮੌਜੂਦ ਆ।
ਇਹ ਤਾਂ ਬਹੁਤ ਬਹੁਤ
ਤਾਂ ਮਤਲਬ ਸਫੈਦੇ ਦੇਖ ਰਹੇ ਆ ਆਪਾਂ ਡੁੱਬੇ ਹੋਏ।
ਮੈਂ ਕਿਹਾ ਜੀ ਤੁਸੀਂ ਕਹਿੰਦੇ ਖਹਿ ਕੇ ਲੰਘਦੀਆਂ, ਸਾਨੂੰ ਤਾਂ ਕਈ ਵਾਰ ਉਹਦੇ ਵਿੱਚੋਂ ਨਿਕਲਦੀ ਨਹੀਂ ਕਿਸ਼ਤੀ, ਸਾਈਡ ਨੂੰ ਕਰਕੇ ਕਿਤੇ ਪੋਲ ਦੇ ਬਿਲਕੁਲ ਨਾਲ ਨੂੰ ਲਾ ਕੇ ਕੱਢਣੀ ਪੈਂਦੀ ਹੈ।
ਹੂੰ।
ਰਸਤੇ ਵਿੱਚ ਹਾਲਾਤ ਇੱਦਾਂ ਦੇ ਮਿਲੇ ਆ, ਉੱਥੇ ਅੰਦਾਜ਼ਾ ਲੱਗਦਾ ਵੀ ਪਾਣੀ ਜਿਹੜਾ ਹੋਊਗਾ, ਪਤਾ ਨਹੀਂ ਵੀ ਵੀ ਪਾਣੀ ਜਿਹੜਾ ਹੈ ਕਿ ਕਿੰਨੀ ਕੁ ਉਹਦੀ।
ਜੀ।
ਫਿਰ ਜਿਹੜੇ ਮਕਾਨ ਬਣਾਏ ਇਹਨਾਂ ਨੇ, ਉਸ ਤੋਂ ਥੋੜ੍ਹਾ ਜਿਹਾ ਅੱਗੇ ਆਉਂਗੇ ਤੁਸੀਂ ਦਸ ਕੁ ਫੁੱਟ, ਮਤਲਬ ਦਸ ਕੁ ਫੁੱਟ ਅੱਗੇ ਆਉਂਦੇ ਇੱਕਦਮ ਡੂੰਘਾ ਆ ਜਾਂਦਾ।
ਹੂੰ। ਹੂੰ।
ਮਕਾਨ ਉੱਚੀ ਜਗ੍ਹਾ 'ਤੇ ਬਣਾ ਲਿਆ, ਪਰ ਉਹਦੇ ਅੱਗੇ ਜਿਹੜਾ ਹੈਗਾ ਹੁਣ ਨਿਕਲ ਕੇ ਵਿਚਾਰੇ ਆਉਣ ਕਿੱਦਣ, ਕਿੱਦਾਂ ਆ ਸਕਦੇ ਆ।
ਜੀ। ਬਿਲਕੁਲ।
ਹੁਣ ਸਾਹਮਣੇ ਸਾਡੇ ਆ ਗਿਆ ਸੀ, ਕਹਿੰਦੇ ਉਹ ਸਾਹਮਣੇ ਦਿਖ ਰਿਹਾ ਕੁਛ ਜਿਹੜਾ ਮਕਾਨ ਵੀ ਉੱਥੇ ਬੰਦੇ ਖੜ੍ਹੇ ਆ, ਜਿਹੜੀ ਅੱਗੇ ਦੂਜੀ ਬੋਟ ਗਈ ਸੀ, ਪਰ ਉਹ ਆ ਨਹੀਂ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ।
ਜੀ। ਜੀ। ਬਿਲਕੁਲ।
ਤੁਰੇ ਆ ਰਹੇ ਬੰਦੇ ਜਿਹੜੇ, ਆਪਾਂ ਇਹਨਾਂ ਨੂੰ ਵੇਖ ਲਈਏ, ਪੁੱਛ ਲਈਏ, ਬਿਠਾ ਲਈਏ ਵਿੱਚ
ਹਾਂ।
ਉਹ ਦੇਖੋ ਪਾਣੀ ਦੇ ਵਿੱਚ ਕੋਈ ਆਪਣੇ ਘਰਾਂ ਦੇ ਲਾਗੇ ਜਿਹੜੇ ਆ ਰਹੇ ਹੈ, ਉਹਨਾਂ ਦੀਆਂ ਕੀ ਸਮੱਸਿਆਵਾਂ, ਕੋਈ ਉੱਧਰੋਂ ਨਿਕਲਿਆ ਹੋਇਆ, ਅੱਗੇ ਪਾਣੀ ਦੇ ਕੀ ਲੈਵਲ ਹੋਣਾ,
ਉਧਰ ਜਾ ਰਿਹਾ ਉਹ।
ਤਾਂ ਕੁਝ ਵਿਅਕਤੀ ਨੇ ਜਿਹੜੇ ਉਹ ਪੈਦਲ ਤੁਰ ਕੇ ਪਾਣੀ ਦੇ ਵਿੱਚ ਆ ਰਹੇ ਨੇ।
ਕਿਤੇ
ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਹਾਲਾਤ ਬਣੇ ਹੋਏ ਨੇ। ਉਹਨਾਂ ਨੂੰ ਜਦੋਂ ਕੋਈ ਕਿਸ਼ਤੀ ਦਿਖਦੀ ਹੈ ਜਾਂ ਕੋਈ ਲੋਕ ਦਿਖਣੇ ਦਾ ਇੱਕ ਆਸ ਹੈ ਜਿਹੜੀ ਉਹ ਜਾਗਦੀ ਹੈ ਕਿ ਕੋਈ ਸਾਡੇ ਤੱਕ ਪਹੁੰਚਿਆ। ਇਹ ਵੀ ਬੜਾ ਹੋਣਾ ਕੁਝ ਲੋਕ ਕਹਿੰਦੇ ਹੋਣਗੇ ਕਿ ਸਾਨੂੰ ਉਮੀਦ ਨਹੀਂ ਸੀ ਕਿ ਤੁਸੀਂ ਆਓਗੇ।
ਉਮੀਦ ਨਹੀਂ ਸੀ। ਮੈਂ ਕੱਲ੍ਹ ਤੁਹਾਨੂੰ ਦੱਸਦਾ ਰਿਹਾ, ਜਿਹੜੇ ਕੱਲ੍ਹ ਦੇ ਹਾਲਾਤ ਸੀ, ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਫੋਨ ਫੋਨ ਨਹੀਂ ਕੀਤਾ, ਕਹਿੰਦੇ ਸਾਨੂੰ ਪਤਾ ਨਹੀਂ ਕਿਹਨੂੰ ਫੋਨ ਕਰੀਏ। ਅਤੇ ਮੈਂ ਉਹਨਾਂ ਨੇ ਪੁੱਛਿਆ, ਜੇ ਸਾਡੀ ਟੀਮ ਨੇ, ਮੈਂ ਵੀ ਪੁੱਛਿਆ ਇੱਕ ਨੂੰ, ਮੈਂ ਕਿਹਾ ਵੀ ਤੁਹਾਨੂੰ ਪਤਾ ਸੀ ਵੀ ਕੋਈ ਆਏਗਾ?
ਜੀ।
ਉਹ ਬੜੇ ਇਸ ਗੱਲ 'ਤੇ ਕਨਫਿਊਜ਼ ਹੈ ਵੀ ਸਾਨੂੰ ਪਤਾ ਹੀ ਨਹੀਂ ਵੀ ਕੋਈ ਆਏਗਾ ਕਿ ਨਹੀਂ ਆਏਗਾ।
ਹੂੰ। ਹੂੰ।
ਬਹੁਤ ਲੋਕਾਂ ਨੇ ਕਿਹਾ ਕਿ ਅਸੀਂ ਅੱਜ ਤੱਕ ਕੋਈ ਸਾਡੇ ਕੋਲ ਆਇਆ ਹੀ ਨਹੀਂ ਹੈਗਾ ਹੁਣ ਤੱਕ। ਅੱਜ ਵੀ ਸਾਨੂੰ ਮਿਲਿਆ ਹੈ ਬੰਦੇ ਜਿੰਨੇ ਵੀ ਜਿਹੜੇ ਫੈਮਿਲੀ ਸਵੇਰੇ ਗਏ ਹੈ, ਕਹਿੰਦੇ ਵੀ ਪਹਿਲੀ ਵਾਰ ਆਏ ਹੈ ਤੁਸੀਂ।
ਆਮ ਤੌਰ ਤੇ ਜਿਹੜੀਆਂ
ਕਿੰਨੇ ਲੋਕ ਹੈ ਹੋਰ ਜਿਹੜੇ ਉਡੀਕ ਰਹੇ ਹੈ, ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੈ ਵੀ ਹੈ ਕੋਈ ਸਾਡੀ ਪੁਕਾਰ ਸੁਣਨ ਵਾਲਾ, ਹੈ ਕੋਈ ਸਾਡੀ ਕੁਰਲਾਹਟ ਸੁਣਨ ਵਾਲਾ।
ਹਾਂ ਜਿਨ੍ਹਾਂ ਨੂੰ ਚੁਣਿਆ ਲੋਕਾਂ ਇਹਨਾਂ ਨੇ, ਮਤਲਬ ਐਮ ਐਲ ਏ ਚੁਣ ਕੇ ਭੇਜੇ, ਆਪਣੇ ਐਮ ਪੀ ਚੁਣ ਕੇ ਭੇਜੇ ਆ, ਉਹ ਨਜ਼ਰ ਆਏਗਾ ਜੀ ਤੁਹਾਨੂੰ ਆਸੇ-ਪਾਸੇ ਇੱਥੇ?
ਮੈਨੂੰ ਤਾਂ ਲੱਗਦਾ ਫਿਰ ਉਹਨਾਂ ਦੇ ਫੋਨ ਵੀ ਨਹੀਂ, ਉਹਨਾਂ ਕੋਲ ਫੋਨ ਵੀ ਨਹੀਂ ਨਾ ਹੋਣੇ ਕਿਸੇ ਕੋਲ, ਨਾ ਹੀ ਪਤਾ ਹੁੰਦਾ ਕਿਸੇ ਨੂੰ ਵੀ ਮੈਂ ਆਪਣੇ ਵਿਧਾਇਕ ਨੂੰ ਫੋਨ ਵੀ ਕਰ ਸਕਦਾ। ਇਹ ਵੀ ਨਹੀਂ, ਅਵੇਅਰਨੈਸ ਵੀ ਨਹੀਂ ਹੈਗੀ।
ਉਧਰ ਨੂੰ ਕਰ ਲੈ, ਉਹਨੂੰ ਪੁੱਛ।
ਆ ਪੁੱਛੋ ਜਰਾ ਉਹਨਾਂ ਦੀਆਂ ਪ੍ਰੋਬਲਮਸ ਕੋਈ ਕੀ ਕੀ ਹੈਗੀਆਂ, ਉਹ ਕਿੱਥੇ ਜਾਣਾ ਚਾਹੁੰਦੇ ਆ ਵਿਚਾਰੇ।
ਤਾਂ ਤਾਂ ਦੋ ਵਿਅਕਤੀ ਜਿਹੜੇ ਉਹ ਤੁਰ ਕੇ ਆ ਰਹੇ ਨੇ, ਮਤਲਬ ਇੱਥੇ ਤਾਂ ਰਸਤਾ ਵੀ ਨਹੀਂ ਪਤਾ ਹੁੰਦਾ, ਬਸ ਆਹ ਖੰਭਿਆਂ ਦੇ ਹਾਂ ਖੰਭਿਆਂ ਦੀ ਨਿਸ਼ਾਨੀ ਹੈ ਕਿ ਇਹ ਰਸਤਾ ਆ।
ਨਹੀਂ ਆ ਰਸਤੇ ਨੂੰ ਜਾ ਰਹੇ ਜੀ, ਵੈਸੇ ਸੜਕ ਨੂੰ ਹੀ ਜਾ ਰਹੇ ਆ। ਹਾਂ, ਨਿਸ਼ਾਨੀਆਂ ਲਾ ਲਾ ਕੇ।
ਨਿਸ਼ਾਨੀ ਹੈ, ਰੋਡ ਹੈ ਸਿੱਧੀ।
ਹੂੰ
ਉਹ ਰੋਡ ਤੇ ਥੋੜ੍ਹੀ ਜਿਹੀ ਹਾਈਟ ਹੁੰਦੀ ਹੈ ਨਾ।
ਬਿਲਕੁਲ। ਤਾਂ ਉਹ ਤੁਰ ਕੇ ਆ ਰਹੇ ਨੇ, ਉਹਦੇ ਨਾਲ ਹੁਣ ਗੱਲਬਾਤ ਕਰਨ ਕਰੂਗੀ ਜਿਹੜੀ ਟੀਮ ਹੈ ਕਿ ਕੀ ਮੁਸ਼ਕਲ ਹੈ ਉਹਨਾਂ ਨੂੰ।
ਉਹ ਇੱਧਰ ਨੂੰ ਬੱਚੇ ਗਏ ਆ, ਇੱਧਰ ਨੂੰ ਬੜਾ ਪਾਣੀ ਸੀ, ਜਿਹੜੇ ਬੰਦੇ ਬੰਦੇ ਇੱਧਰ ਨੂੰ ਨਿਕਲੇ ਆ ਨਾ, ਹੁਣ ਇੱਥੇ ਤੱਕ ਪਾਣੀ ਜਾ ਰਿਹਾ ਸੀ ਉਹਨਾਂ ਦੇ।
ਮਤਲਬ ਜੀ
ਕਿਸੇ ਵੇਲੇ ਕੁਛ ਵੀ ਕਹੀਦਾ, ਮੋਢਿਆਂ ਤੇ ਚੱਕ ਚੱਕ ਕੇ ਬੱਚਿਆਂ ਨੂੰ ਆ ਰਹੇ ਆ, ਮੋਢਿਆਂ ਤੇ ਚੱਕ ਚੱਕ ਕੇ।
ਹਾਂ,
ਤੁਸੀਂ ਦੇਖਿਆ ਨਾ, ਮੋਢਿਆਂ ਤੇ ਇੰਨਾ ਇੰਨਾ ਪਾਣੀ, ਮੋਢਿਆਂ ਤੇ ਬੱਚੇ ਚੱਕੇ ਹੋਏ।
ਹਾਂਜੀ ਹਾਂ,
ਮਤਲਬ ਇਦਾਂ ਦੇ ਪਿੰਡ ਵੀ ਹੋਣਗੇ ਕਿ ਜਿੱਥੇ ਪਾਣੀ ਜ਼ਿਆਦਾ ਹੈ, ਕਿਸ਼ਤੀ ਵੀ ਨਹੀਂ ਪਹੁੰਚ ਸਕਦੀ ਹੋਣੀ ਅੱਗੇ।
ਨਹੀਂ ਨਹੀਂ, ਕਿਸ਼ਤੀ ਦਾ ਪਾਣੀ ਜ਼ਿਆਦਾ ਹੈ, ਜਿੰਨਾ ਜ਼ਿਆਦਾ ਪਾਣੀ ਹੈ ਉਨਾ ਆਰਾਮ ਨਾਲ ਪਹੁੰਚਦੀ ਹੈ, ਪਰ ਜਿੱਥੇ ਦਰਿਆ ਦਾ ਵਹਾਅ ਬਹੁਤ ਤੇਜ਼ ਹੈ ਨਾ ਸਿੱਧਾ, ਉੱਥੇ ਕੱਲ੍ਹ ਵਾੜਦੀ ਕਿਸ਼ਤੀ ਵਾੜੀ, ਕਿਸ਼ਤੀ ਨੂੰ ਤਾਂ ਜਾਂਦੇ ਫਿਰ ਉਹ।
ਜੀ ਹੂੰ ਵਹਾਅ ਤੇਜ਼ ਹੈ ਜੀ। ਤਾਂ ਦੋ ਵਿਅਕਤੀ ਹੈ ਜਿਹੜੇ ਉਹ ਇੱਥੇ ਕੋਲ ਆਏ ਨੇ, ਉਹਨਾਂ ਨੂੰ ਪੁੱਛਦੇ ਆ ਕਿ
ਹਾਂ, ਦੇਖ ਕੇ ਜੀ ਦੇਖ
ਤੁਸੀਂ ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ।
ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।
ਕੋਈ ਨਹੀਂ ਹੋ ਗਿਆ। ਆਪ ਜੀ ਦੀਆਂ ਕਿੱਦਾਂ ਕਿੱਧਰ ਨੂੰ ਜਾ ਰਹੇ ਸੀ ਹੁਣ ਇਸ ਵੇਲੇ?
ਦਾਣਾ ਜੀ ਪਸ਼ੂਆਂ ਦਾ ਦਾਣਾ ਖਤਮ ਹੋਇਆ, ਉਹ ਲੈਣ ਚੱਲੇ ਆ ਪਾਰੋਂ।
ਪਸ਼ੂਆਂ ਦਾ ਦਾਣਾ ਕਿੱਥੋਂ ਲੈ ਕੇ ਆਉਂਗੇ?
ਬਾਣਾ ਵਾਲੀ ਬਾਣਾ ਵਾਲੀ ਪਾਰੋਂ ਉਧਰੋਂ ਮੰਗਾਇਆ ਮੁੰਡੇ ਤੋਂ ਜੀ, ਮੱਲਾਂ ਵਾਲਿਓ।
ਅੱਗੇ ਤਾਂ ਪਾਣੀ ਮੈਨੂੰ ਲੱਗਦਾ ਕਈ ਜਗ੍ਹਾ ਤੇ ਜ਼ਿਆਦਾ ਵੀ ਹੈਗਾ ਪਾਣੀ,
ਵੇਖਦੇ ਆ ਉਧਰ ਹੁਣ ਬੋਰਡ ਬਾਰ ਤੇ ਰੱਖ ਕੇ ਲਿਆਵਾਂਗੇ, ਇੱਕ ਵਾਰੀ ਉਧਰ ਚੱਲਦੇ ਆ।
ਜਾਣੀ ਇਸ ਵੇਲੇ ਪਤਾ ਨਹੀਂ ਵੀ ਸਵੇਰੇ ਕਿੱਦਾਂ ਆਊਗਾ ਕਿੱਦਾਂ ਨਹੀਂ ਆਊਗਾ, ਕੁਝ ਨਹੀਂ ਪਤਾ।
ਚੱਲੇ ਆ ਹੁਣ ਉਧਰੋਂ, ਵੇਖਾਂਗੇ ਕਿਵੇਂ ਕੋਈ ਸਹਾਰਾ ਮਿਲਿਆ ਕੋਈ ਤੇ।
ਤਾਂ ਇਹ ਦੋ ਜੋ ਵਿਅਕਤੀ ਨਜ਼ਰ ਆ ਰਹੇ, ਦਾਣਾ ਲੈਣ ਚੱਲੇ ਆ ਪਸ਼ੂਆਂ ਦੇ ਲਈ। ਸਾਰਾ ਪਾਣੀ ਪਾਣੀ ਹੈ, ਕਈ ਕਿਲੋਮੀਟਰ ਹੋਣਾ ਇੱਥੋਂ ਤਾਂ ਜੀ।
ਹਾਂ, ਕਿਲੋਮੀਟਰਾਂ ਦੇ ਵਿੱਚ ਹੀ ਹੈ ਜੀ। ਹੁਣ ਜਿਹੜਾ ਪਹਿਲਾਂ ਨੂੰ ਪੁੱਛਿਆ ਸੀ, ਕੋਈ ਕਹਿੰਦਾ ਅੱਠ ਕਿਲੋਮੀਟਰ ਹੈ, ਕੋਈ ਕਹਿੰਦਾ ਦਸ ਕਿਲੋਮੀਟਰ 'ਚ ਪਿਆ।
ਇਹਨਾਂ ਨੂੰ ਪੁੱਛ ਲਈਏ ਉਹ ਘਰ ਕਿੰਨਾ ਦਾ।
ਤੇ ਇਹ ਹੁਣ ਕਹਿੰਦੇ ਵੀ ਸਾਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਾਣੀ ਜ਼ਿਆਦਾ ਹੋਊਗਾ, ਕੋਈ ਬੋਟ ਨੂੰ ਅਸੀਂ ਕਿਸੇ ਨੂੰ ਪਤਾ ਹੈ ਨਹੀਂ ਕਿਹੜੀ ਬੋਟ ਨੂੰ ਫੋਨ ਕਰਨਗੇ, ਇਹ ਤਾਂ ਨਹੀਂ ਪਤਾ ਇਹਨਾਂ ਨੂੰ ਕਿੱਦਾਂ ਆਊਗਾ। ਆਸ ਤੇ ਨਿਕਲ ਗਏ ਹੁਣ, ਕਿਉਂਕਿ ਪਿੱਛੇ ਪਸ਼ੂ ਜਿਹੜੇ ਹੈਗੇ ਆ ਉਹਨਾਂ ਉਹਨਾਂ ਦਾ ਨੁਕਸਾਨ।
ਜੀ।
ਇੱਕ ਮਿੰਟ ਬੰਦ ਕਰ।
ਤਾਂ ਆ ਇਸ ਇਸ ਤਰੀਕੇ ਨਾਲ ਜਿੱਦਾਂ ਹੁਣ ਖੰਭੇ ਲੱਗੇ ਹੋਏ ਨੇ, ਇਹ ਵੀ ਮੁਸ਼ਕਲਾਂ ਬੜੀਆਂ ਆਉਂਦੀਆਂ। ਰੈਸਕਿਊ ਕਰਨਾ ਮਤਲਬ ਬਹੁਤ ਔਖਾ ਹੈ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ ਇਹ ਇੱਥੇ ਸਰਕਾਰੀ ਮਦਦ ਨਹੀਂ ਹੈ, ਕੋਈ ਕੋਈ ਸਰਕਾਰੀ ਅਧਿਕਾਰੀ ਨਹੀਂ ਹੈ, ਕੋਈ ਐਕਸਪੀਰੀਅੰਸ ਜਿਹੜੇ ਬੰਦੇ ਚਾਹੀਦੇ ਆ ਉਹ ਸਰਕਾਰ
ਹਾਂ, ਕੋਈ ਨਹੀਂ, ਫਿਰ ਆਪਾਂ ਮਿਲ ਨੰਬਰ ਦੇ ਦਿਓ ਜੀ, ਨੰਬਰ ਲੈ ਲਿਓ ਸਾਡਾ, ਜੇ ਕੋਈ ਤੁਹਾਨੂੰ ਮੁਸ਼ਕਲ ਆਈ ਸਾਨੂੰ ਫੋਨ ਕਰ ਦਿਓ, ਅਸੀਂ ਸਾਡੀ ਇੱਕ ਬੋਟ ਪਹੁੰਚ ਜੂਗੀ ਉੱਥੇ। ਨੰਬਰ ਦੇ ਦਿਓ ਆਪਣਾ, ਨੰਬਰ ਲਿਖਾ ਦਿਓ। ਹੁਣ ਇਹ ਵੀ ਤਾਂ ਇਹੀ ਕਹਿ ਰਹੇ ਆ ਨਾ, ਕਹਿੰਦੇ ਵੀ ਜੇ ਰਸਤੇ 'ਚ ਪਾਣੀ ਜ਼ਿਆਦਾ ਹੋਊਗਾ, ਮੈਂ ਕਿਹਾ ਕੀ ਕਰੂੰਗੇ?
ਜੀ।
ਕਹਿੰਦੇ ਫਿਰ ਬੋਟ ਨੂੰ ਯਾਦ ਕਰੂੰਗੇ।
ਹੂੰ
ਫਿਰ ਉਹ ਛੱਲਾਂ ਕੀ ਪਤਾ ਕਿਸ ਵੇਲੇ ਕਿੱਧਰ, ਪਤਾ ਨਹੀਂ ਕਿੱਦਾਂ ਕਿਸ ਆਸ ਨਾਲ।
ਇਹਨਾਂ ਨੂੰ ਆਪਾਂ ਮੁੜ ਕੇ ਵਾਪਸ ਹੀ ਜਾਣਾ, ਇਹਨਾਂ ਨੂੰ ਨਾਲ ਬਿਠਾ ਲਈਏ ਇਹਨਾਂ ਦੇ।
ਆ ਕੋਈ ਨਹੀਂ, ਆਪਾਂ ਫਿਰ ਵਾਪਸ ਜਾਣ ਲੱਗੇ ਬਿਠਾ, ਜੇ ਇਹਨਾਂ ਦੀ ਮਾਨਸਿਕ ਹਾਲਤ ਦੇ ਮੁਤਾਬਕ ਜਿੱਦਾਂ ਕਹਿੰਦੇ ਇੱਕ ਵਾਰ ਜਿਹੜੇ ਰੈਸਕਿਊ ਕਰਨ ਵਾਲੇ ਉਹਨਾਂ ਨੂੰ ਕਰ ਲਈਏ।
ਹਾਂ, ਮੁੜਦੇ ਮੁੜਦੇ ਬਣਾ। ਹਾਂ,
ਆਹ ਨੰਬਰ ਲਿਖਵਾਓ ਜੀ ਇਹਨਾਂ ਨੂੰ ਆਪਣਾ।
ਤਾਂ ਉਹ ਦੇਖ ਸਕਦੇ ਹੋ ਕਿ ਛੱਤਾਂ ਦੇ ਉੱਤੇ ਜਿਹੜੇ ਲੋਕ ਨੇ ਉਹ ਚੜ੍ਹੇ ਹੋਏ ਨੇ, ਕਿਉਂਕਿ ਥੱਲੇ ਪਾਣੀ ਹੈ ਉਹ ਬਹੁਤ ਜ਼ਿਆਦਾ ਆ।
ਉਹ ਆਵਾਜ਼ਾਂ
ਛੱਤਾਂ ਦੇ ਉੱਤੇ ਖੜ੍ਹ ਕੇ ਆਵਾਜ਼ਾਂ ਲਗਾ ਰਹੇ ਨੇ ਕਿ ਸਾਡੀ ਸਹਾਇਤਾ ਕੀਤੀ ਜਾਵੇ। ਉਹਨਾਂ ਨੂੰ ਆਸ ਉਮੀਦ ਕੋਈ ਨਹੀਂ ਹੁੰਦੀ, ਜਦੋਂ ਇੱਕ ਕਿਸ਼ਤੀ ਜਾਂ ਕੋਈ ਲੋਕ ਦਿਖਦੇ ਨੇ ਤਾਂ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਘਰ ਦੇ ਵਿੱਚ ਵੀ ਹੋਰ ਜਿਹਦੇ ਨੇੜੇ ਜਿਹੜੀ ਬੋਟ ਹੈ ਉਹ ਜਾ ਰਹੀ ਹੈ, ਉੱਥੇ ਵੀ ਲੋਕ ਨੇ ਖੜ੍ਹੇ ਹੋਏ ਨੇ, ਮਤਲਬ ਫਸੇ ਹੋਏ ਨੇ ਸਾਰੇ ਪਾਸੋਂ। ਮਤਲਬ ਇਹਨਾਂ ਨੂੰ ਕੋਈ ਰਸਤਾ ਨਹੀਂ ਦਿਖ ਰਿਹਾ ਕਿ ਹੁਣ ਜਾਈਏ ਕਿੱਧਰ, ਕੀ ਕਰੀਏ।
ਕਿੱਧਰ ਤੇ ਕੁਛ ਨਹੀਂ ਪਤਾ, ਇਹੀ ਕਹਿ ਰਹੇ ਆ ਨਿਕਲ ਜਾਂਦੇ।
ਮਤਲਬ ਜਿਹੜੀ ਫਸਲ ਗਈ, ਸਾਰਾ ਘਰ ਗਿਆ।
ਮੈਂ ਤੁਹਾਨੂੰ ਦੱਸਿਆ ਨਹੀਂ, ਜਿਸ ਵੇਲੇ ਬੱਚਿਆਂ ਨੂੰ ਮੋਢੇ ਤੇ ਚੱਕ ਕੇ ਨਿਕਲਦੇ ਆ ਤੂੰ ਪਤਾ ਥੋੜ੍ਹਾ ਵੀ ਸਿਰੇ ਪਹੁੰਚਾਂਗੇ ਨਹੀਂ।
ਹੂੰ
ਹੁਣ ਇਹ ਵੀ ਤਾਂ ਅਸੀਂ ਦੱਸ ਰਹੇ ਵੀ ਪਤਾ ਨਹੀਂ ਪਹੁੰਚਾਂਗੇ, ਵਾਪਸ ਆਵਾਂਗੇ ਆਸਤੇ। ਤੇ ਇਸ ਕਰਕੇ ਮਤਲਬ ਇਹਨਾਂ ਦੀ ਮਾਨਸਿਕ ਹਾਲਤ ਦਾ ਅੰਦਾਜ਼ਾ ਕਿੱਦਾਂ ਲਾਉਂਗੇ, ਇਹਨਾਂ ਦੀ ਪੀੜਾ ਦਾ ਅੰਦਾਜ਼ਾ ਕਿੱਦਾਂ ਲਾਉਂਗੇ, ਸ਼ਬਦਾਂ ਰਾਹੀਂ ਕਿੱਦਾਂ ਦੱਸੋਗੇ ਤੁਸੀਂ? ਆਪਾਂ ਇਹਨਾਂ ਦੀ ਜਗ੍ਹਾ ਖੜ੍ਹੇ ਹੋਏ ਦੇਖੀਏ ਫਿਰ ਪਤਾ ਲੱਗਦਾ।
ਹੂੰ ਅੱਛਾ, ਇੱਕ ਸੰਸਥਾਵਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਦੇ ਬੜੇ ਸਵਾਲ ਉੱਠਦੇ ਆ ਕਿ ਇੰਨੀ ਫੰਡਿੰਗ, ਇੰਨਾ ਪੈਸਾ ਕਿੱਥੋਂ ਲਿਆਉਂਦੇ ਆ ਇਹ? ਹਾਂ ਹਾਂ, ਮਤਲਬ ਸਵਾਲ ਚੱਕ ਦਿੰਦੇ ਆ ਕੋਈ, ਪਰ ਆਹ ਜਿਹੜਾ ਆਹ ਕੁਝ ਨਹੀਂ ਦੇਖਦੇ।
ਹਾਂ ਕੋਈ ਗੱਲ ਨਹੀਂ, ਆ ਜਾਣ ਸਾਨੂੰ ਕਹਿੰਦੇ ਵੀ ਦੇਖ ਲਿਓ ਤੁਸੀਂ। ਜਿਹੜਾ ਬੰਦਾ ਮੈਕਸੀਮਮ ਪਤਾ ਕੀ ਹੁੰਦਾ, ਜਿਹੜੇ ਬੰਦੇ ਨੇ ਕੱਖ ਨਹੀਂ ਕਰਨਾ ਨਾ, ਉਂਗਲੀਆਂ ਚੱਕਣੇ ਦਾ ਕੰਮ ਉਹ ਕਰਦੇ ਆ, ਠੀਕ ਹੈ।
ਹੂੰ ਜੀ ਹਾਂ ਹੂੰ
ਜਿਹੜੇ ਕੰਮ ਕਰਨੇ ਵਾਲੇ ਆ ਨਾ, ਉਹ ਬਹੁਤ ਸੋਚਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਦਾਂ ਕੰਮ ਹੁੰਦੇ। ਆਪਣੇ ਬਜ਼ੁਰਗਾਂ ਦਾ ਸੰਭਾਲ ਨਹੀਂ ਹੁੰਦਾ ਉਹਨਾਂ ਦੇ, ਔਰ ਜਿਨ੍ਹਾਂ ਤੇ ਆਪਣੇ ਪਰਿਵਾਰ ਨਹੀਂ ਸੰਭਾਲ ਹੁੰਦੇ ਨਾ, ਉਂਗਲੀਆਂ ਚੱਕਣ ਵਾਲੇ ਉਹ ਹੋਣਗੇ।
ਬਿਲਕੁਲ।
ਦੇਖ ਲਿਓ ਨੇੜੇ ਜਾ ਕੇ, ਮੈਕਸੀਮਮ ਲੋਕ ਉਹ ਹੋਣਗੇ।
ਉੱਦਾਂ ਦੇ ਨਜ਼ਰ ਆਏ ਕਿਤੇ ਆਸੇ ਪਾਸੇ ਇੱਥੇ?
ਨਹੀਂ ਚਲੋ ਇਹ ਤਾਂ ਸਾਰੇ ਚੰਗੇ ਵੀ ਹੈ, ਸਾਰੇ ਤਰ੍ਹਾਂ ਦੇ, ਕਈ ਲੰਗਰ ਵੀ ਛਕਾ ਰਹੇ ਹੈ, ਪਾਣੀ ਦਾ ਵੀ ਅਰੇਂਜਮੈਂਟ ਕਰ ਰਹੇ ਹੈ, ਤੇ ਦੂਜੇ ਕੰਮ ਬੰਦੇ ਜਿਹੜੇ ਆ ਉਹ ਆਪਣਾ ਕੰਮ ਆਪ ਕਰੀ ਜਾਂਦੇ।
ਜੀ
ਜੇ ਉਹ ਜਿਹਾ ਇਨਸਾਨ ਹੁੰਦਾ ਉਹਨੂੰ ਇਹੋ ਜਿਹਾ ਹੀ ਦੂਜਾ ਇਨਸਾਨ ਦਿਖਦਾ।
ਜੀ
ਪਰ ਅਵੇਅਰ ਵੀ ਰਹਿਣਾ ਚਾਹੀਦਾ। ਮੈਂ ਦੂਜੀ ਗੱਲ ਵੀ ਕਹਿੰਦਾ ਵੀ ਕਈ ਵਾਰ ਮਤਲਬ ਸੰਗ ਪਬਲਿਕ ਦੀਆਂ ਭਾਵਨਾਵਾਂ ਦਾ ਨਜਾਇਜ਼ ਫਾਇਦਾ ਵੀ ਉਠਾਇਆ ਜਾਂਦਾ, ਉਹ 'ਤੇ ਸਾਵਧਾਨ ਵੀ ਰਹਿਣਾ ਚਾਹੀਦਾ। ਪਰ ਸੌ ਵਾਰ ਸੋਚਣਾ ਚਾਹੀਦਾ ਕਿਸੇ 'ਤੇ ਉਂਗਲੀ ਚੱਕਣ ਲੱਗਿਆ ਵੀ ਅਸੀਂ ਜੋ ਬੋਲ ਰਹੇ ਹਾਂ ਕੰਨਾਂ ਦੇ ਕੱਚੇ ਤਾਂ ਨਹੀਂ ਕਿਤੇ ਅਸੀਂ।
ਜੀ।
ਕਹਿੰਦੇ ਵੀ ਸਾਨੂੰ ਲੋੜ ਹੈਗੀ ਆ, ਜੇ ਸਾਨੂੰ ਚਾਰਾ ਮਿਲ ਸਕਦੀ ਫੀਡ।
ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ। ਸਤਲੁਜ ਦੇ ਕੰਢੇ ਤੇ ਬਿਲਕੁਲ ਮੌਜੂਦ ਆ ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਦੇ ਹਾਲਾਤ ਕੀ ਨੇ
ਕਹਿੰਦੇ ਫਿਰ ਸਾਨੂੰ ਅਸੀਂ ਨਹੀਂ ਜਾਉਂਗੇ ਅੱਗੇ, ਸਾਡਾ ਇਹਦੇ ਨਾਲ ਸਰ।
ਦੇ ਦਿਓ ਦੇ ਦਿਓ ਫਿਰ ਆਪਾਂ ਹੋਰ ਲਿਆਉਂਗੇ।
ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਜਿਹੜਾ ਕਿਸ਼ਤੀ ਦੇ ਵਿੱਚ ਜਿਹੜੀ
ਫਿਰ ਇਹ ਕਿਹਨੂੰ ਦੇਣਾ ਸੀ ਅਦਰਵਾਈਜ਼?
ਇਹ ਅੱਗੇ ਆਪਾਂ ਅੱਗੇ ਦੇਣਾ ਸੀ।
ਪ੍ਰਭ ਆਸਰਾ ਸੰਸਥਾ ਆ, ਪਾਣੀ, ਦਵਾਈ, ਪਸ਼ੂਆਂ ਦੇ ਲਈ ਫੀਡ, ਸਾਰਾ ਕੁਝ ਲੈ ਕੇ
ਇਹਨਾਂ ਦੇ ਚਾਹ ਹੀ ਹੈ।
ਟਰੇਸ ਨਹੀਂ ਹੋ ਰਹੀ, ਦੇ ਦਿਓ ਇਹਨਾਂ ਨੂੰ ਫਿਰ।
ਲੋਕਾਂ ਤੱਕ ਪਹੁੰਚ ਰਹੀ ਹੈ। ਲਗਾਤਾਰ ਦਿਖਾਉਂਦੇ ਰਵਾਂਗੇ ਤੁਹਾਨੂੰ।